ਸਟਾਰਟਿੰਗ ਕਿਵੇਂ ਹੋਈ ਗੇਮ ਦੀ, ਕਿਵੇਂ ਤੁਹਾਡਾ ਇਸ ਚੀਜ਼ ਵੱਲ ਰੁਝਾਨ ਹੋਇਆ? ਵੀ ਜਿਵੇਂ ਬਚਪਨ 'ਚ ਜਿਵੇਂ ਹੁਣ ਆਪਾਂ ਦੇਖਦੇ ਹਾਂ।
ਉਹਦੀ ਤੇ ਭੜੱਕੀ ਦੇ ਠਾਕਰ ਵੀਰੇ ਸਤਨਾਮ, ਉਹਨਾਂ ਦੇ ਜਿੰਨੇ ਸੀਨੀਅਰ ਪਲੇਅਰ ਨੇ ਟੀਮ ਦੇ ਵਿੱਚ, ਉਹਨਾਂ ਦੀ ਬਹੁਤ ਦੇਣ ਆਪਣੀ ਟੀਮ ਨੂੰ।
ਬਹੁਤ ਬਹੁਤ ਵੱਡੀ
ਟੀਮ ਜੋੜ ਕੇ ਰੱਖਣੀ ਵੱਡੀ ਗੱਲ ਆ। ਤਾਂ ਆਪਾਂ ਵੱਡੇ ਆਪਦੇ ਸੀਨੀਅਰਾਂ ਨੂੰ ਖੇਡਦੇ ਦੇਖਣਾ, ਤਾਂ ਉਹਨਾਂ ਨੂੰ ਦੇਖ ਕੇ ਅੰਦਰ ਇਹੋ ਜਿਹਾ ਅੰਦਰ ਆਉਣਾ ਸੀਗਾ ਵੀ ਹਾਂ, ਆਪਾਂ ਵੀ ਯਾਰ ਇਹ ਗਰਾਊਂਡਾਂ ਨਾਲ ਜੁੜੀਏ।
ਜੁੜੀ। ਇਹ ਬਾਈ ਜਿੰਨਾ ਟਾਈਮ ਗੋਲਕੀਪਰ ਬਾਈ ਖੜਾ ਹੋਊ, ਮਜਾਲ ਆ ਵੀ ਬਾਲ ਲੰਘ ਜੇ, ਇੰਨੀ ਬਾਈ ਦੀ ਪਕੜ ਆ ਬਾਲ ਤੇ।
ਆਪਾਂ ਇਹੀ ਆ ਵੀ ਆਪਣੇ ਤਮੰਨਾ ਵੀ ਇੱਕ ਤਾਂ ਸਰਾਭੇ ਵਾਲਾ ਟੂਰਨਾਮੈਂਟ ਜਿੱਤਣਾ।
ਬਾਈ ਆਪਣਾ ਹਰਜੀਤ ਨੇ ਵੀ ਆਉਣਾ ਸੀ, ਉਹ ਬਾਈ ਮੈਚ ਸੀਗਾ ਅੱਜ, ਭੁੱਟੇ ਚੱਲਦੇ ਆ ਮੈਚ, ਉਧਰ ਬਿਜੀ ਸੀਗਾ ਬਾਈ ਨਾਲ, ਕਮਾਲਪੁਰੇ ਮੈਚ ਸੀਗੇ।
ਕਮਾਲਪੁਰੇ ਵੀ ਸੀਗਾ।
ਲਓ ਵੀ ਦੋਸਤੋ, ਜਿਹੜੇ ਬੰਦੇ ਨੂੰ ਤੁਸੀਂ ਆਪਦੀ ਸਕਰੀਨ 'ਤੇ ਦੇਖ ਰਹੇ ਹੋ, ਇਹ ਬੰਦੇ ਦੀ ਗਿਣਤੀ ਉਹਨਾਂ ਬੰਦਿਆਂ 'ਚ ਆਉਂਦੀ ਆ ਜਿਨ੍ਹਾਂ ਨੇ ਆਪਦੀ ਜ਼ਿੰਦਗੀ ਫੁੱਟਬਾਲ ਦੇ ਲੇਖੇ ਲਾਈ ਆ। ਬਾਈ ਟੌਪ ਦਾ ਗੋਲਕੀਪਰ ਆ ਅਤੇ ਚੰਗਾ ਖਿਡਾਰੀ ਵੀ ਆ। ਵੱਡੀ ਗੱਲ ਮਿੱਤਰੋ ਇਹ ਆ ਕਿ ਪਿਛਲੇ ਦਿਨੀਂ ਨੰਗਲ ਕਲਾਂ ਮਾਨਸਾ ਦੇ ਨੇੜੇ ਫੁੱਟਬਾਲ ਦਾ ਟੂਰਨਾਮੈਂਟ ਹੋਇਆ ਸੀ ਅਤੇ ਉੱਥੇ ਲਤਾਲੇ ਪਿੰਡ ਦੇ NRI ਭਰਾਵਾਂ ਵੱਲੋਂ ਅਨਾਊਂਸ ਕੀਤਾ ਗਿਆ ਸੀ ਕਿ ਜੇ ਬਾਈ ਹੁਣੀ ਇਸ ਮੈਚ ਨੂੰ ਜਿਤਾਉਂਦੇ ਨੇ, ਇੱਥੋਂ ਆਪਦੇ ਪਿੰਡ ਨੂੰ ਫਸਟ ਦਿਵਾਉਂਦੇ ਨੇ, ਤਾਂ ਬਾਈ ਹੁਣਾਂ ਦਾ ਸਨਮਾਨ ਲਤਾਲੇ ਪਿੰਡ ਦੇ ਟੂਰਨਾਮੈਂਟ 'ਤੇ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ ਅਤੇ ਉਹ ਸਨਮਾਨ ਸਰਪ੍ਰਾਈਜ਼ ਰਹੇਗਾ। ਅਤੇ ਪਰਮਾਤਮਾ ਦੀ ਕਿਰਪਾ ਨਾਲ ਨੰਗਲ ਕਲਾਂ ਤੋਂ ਸਾਡੇ ਪਿੰਡ ਦੀ ਟੀਮ ਬਾਈ ਫਸਟ ਆਈ ਆ। ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਵੀ ਸਾਡੇ ਪਿੰਡ ਦੀ ਟੀਮ ਨੇ ਨੰਬਰ ਲਾਏ ਨੇ ਟੂਰਨਾਮੈਂਟਾਂ ਤੋਂ, ਭੁੱਟੇ ਤੋਂ ਵੀ ਫਸਟ ਆਈ ਆ। ਬਹੁਤ ਬਹੁਤ ਮੁਬਾਰਕਾਂ। ਆ ਜਾਓ ਮਿੱਤਰੋ, ਕਰਦੇ ਹਾਂ ਬਾਈ ਹੁਣਾਂ ਨਾਲ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਮਿੱਤਰੋ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਬਾਈ ਆਪਣੇ ਨਾਲ ਨੇ ਬਾਈ ਮਨਪ੍ਰੀਤ ਸਿੰਘ, ਬਾਈ ਮੰਨੂ ਲਤਾਲਾ, ਮੇਰੇ ਪਿੰਡ ਤੋਂ ਹੀ ਆ, ਮੇਰਾ ਬੇਲੀ ਆ। ਵੱਡੀ ਗੱਲ ਇਹ ਆ ਬਾਈ ਵੀ ਬਾਈ ਫੁੱਟਬਾਲ ਦਾ ਪਲੇਅਰ ਆ ਤੇ ਚੰਗਾ ਪਲੇਅਰ ਆ। ਆਜੋ ਅੱਜ ਬਾਈ ਨਾਲ ਕਰਦੇ ਆ ਗੱਲਬਾਤ ਬਾਈ ਦੇ ਕਰੀਅਰ ਬਾਰੇ, ਬਾਈ ਨੇ ਕਿਵੇਂ ਸਟਾਰਟ ਕੀਤਾ ਤੇ ਅੱਜ ਬਾਈ ਕਿੱਥੋਂ ਤੱਕ ਆਇਆ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਆ ਬਾਈ ਦਾ ਸਵਾਗਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਨ ਵੀਰੇ।
ਠੀਕ ਠਾਕ ਹੋ ਬਾਈ?
ਹਾਂਜੀ ਵੀਰੇ, ਚੜ੍ਹਦੀ ਕਲਾ।
ਘਰ ਪਰਿਵਾਰ ਠੀਕ ਆ ਸਾਰੇ?
ਵਧੀਆ ਵੀਰੇ, ਸੁੱਖ ਸ਼ਾਂਤੀ ਆ ਵੀਰੇ, ਵਧੀਆ ਐਨ, ਮਹਾਰਾਜ ਦੀ ਕਿਰਪਾ ਵਾ
ਕਿਵੇਂ ਚੱਲਦੀ ਹੈ ਜ਼ਿੰਦਗੀ? ਜਿਵੇਂ ਆਪਾਂ ਬਾਈ ਗੱਲ ਕਰਦੇ ਸੀ ਵੀ ਸ਼ੁਰੂ ਤੋਂ ਗੱਲਬਾਤ ਕਰੋ ਵੀ ਸਟਾਰਟਿੰਗ ਕਿਵੇਂ ਹੋਈ ਗੇਮ ਦੀ, ਕਿਵੇਂ ਤੁਹਾਡਾ ਇਸ ਚੀਜ਼ ਵੱਲ ਰੁਝਾਨ ਹੋਇਆ? ਵੀ ਜਿਵੇਂ ਬਚਪਨ 'ਚ ਜਿਵੇਂ ਹੁਣ ਆਪਾਂ ਦੇਖਦੇ ਹਾਂ ਹਨਾ, ਜਵਾਕ ਖੇਡਦੇ ਨੇ, ਪਰ ਆਪਦੇ ਆਪ ਨੂੰ ਯਕੀਨ ਹੁੰਦਾ ਵੀ ਯਾਰ ਆਹ ਚੀਜ਼ ਮੈਂ ਕਰ ਸਕਦਾ, ਉਹ ਕਿੱਦਾਂ ਕਦੋਂ ਸਟਾਰਟ ਹੋਇਆ ਬਾਈ ਸਾਰਾ ਦੱਸੋ।
ਵੀਰੇ। ਮਾਨ ਵੀਰੇ, ਪਹਿਲਾਂ ਤਾਂ ਤੇਰਾ ਬਹੁਤ ਧੰਨਵਾਦ ਵੀ ਤੈਂ ਆਪਾਂ ਨੂੰ ਕਾਬਲ ਸਮਝਿਆ ਇਹ ਚੀਜ਼ ਦੇ, ਹਨਾ ਵੀ ਆਪਾਂ।
ਨਹੀਂ ਨਹੀਂ, ਕੋਈ ਚੱਕਰ ਨਹੀਂ ਭਰਾ ਬਾਈ ਆਪਾਂ।
ਹਾਂ ਵੀਰੇ, ਵੱਡੀ ਗੱਲ ਤਾਂ ਪਹਿਲਾਂ ਸਕੂਲ ਟਾਈਮ ਤੋਂ ਹੀ ਲਗਨ ਲੱਗਦੀ ਆ ਹਨਾ ਕਿਸੇ ਵੀ ਗੇਮ ਦੀ ਆ।
ਹੂੰ ਹੂੰ
ਤਾਂ ਛੇਵੀਂ ਕਲਾਸ ਦੇ ਵਿੱਚ ਆਪਾਂ ਗਰਾਊਂਡ ਦੇ ਵਿੱਚ ਆਉਣਾ, ਤਾਂ ਆਪਾਂ ਵੱਡੇ ਆਪਦੇ ਸੀਨੀਅਰਾਂ ਨੂੰ ਖੇਡਦੇ ਦੇਖਣਾ, ਤਾਂ ਉਹਨਾਂ ਨੂੰ ਦੇਖ ਕੇ ਅੰਦਰ ਇਹੋ ਜਿਹਾ ਅੰਦਰ ਆਉਣਾ ਸੀਗਾ ਵੀ ਹਾਂ, ਆਪਾਂ ਵੀ ਯਾਰ ਇਹ ਗਰਾਊਂਡਾਂ ਨਾਲ ਜੁੜੀਏ ਹਨਾ।
ਹੂੰ ਜੁੜੀਏ, ਬਿਲਕੁਲ।
ਆਪਾਂ ਉਦੋਂ ਮਿਹਨਤ ਕਰੀ ਆਪਦੀ ਹੌਲੀ ਹੌਲੀ, ਆਪਾਂ ਹੌਲੀ ਹੌਲੀ ਵਜਨੀ ਫੁੱਟਬਾਲ ਖੇਡੀ, ਫਿਰ ਕਲੱਬ ਦੀ ਫੁੱਟਬਾਲ ਨਾਲ ਜੁੜੇ। ਤਾਂ ਆਪਾਂ ਨੂੰ ਉਹਦੇ ਵਿੱਚ ਆ ਕੇ ਕਲੱਬ ਦੇ ਵਿੱਚ ਜਦੋਂ ਆਇਆ ਤਾਂ ਆਪਾਂ ਨੂੰ ਸਕੂਲ ਤੋਂ ਬਾਅਦ ਜ਼ਿਲ੍ਹਾ, ਡਿਸਟ੍ਰਿਕਟ, ਫਿਰ ਨੈਸ਼ਨਲ ਤੱਕ ਵੀ ਆਪਾਂ ਆਪਦੀ ਗੇਮ ਕੈਰੀ ਔਨ ਰੱਖੀ ਆ, ਹਨਾ।
ਜ਼ਿਲ੍ਹਾ, ਡਿਸਟ੍ਰਿਕਟ ਲੈਵਲ ਤੇ। ਹਾਂ, ਸਹੀ ਆ।
ਫਿਰ ਇਦੋਂ ਬਾਅਦ ਆਪਣੇ ਪਿੰਡਾਂ ਦੇ ਆਲ ਓਪਨ ਦੇ ਟੂਰਨਾਮੈਂਟ, ਇੱਕ ਪਿੰਡ ਓਪਨ ਦੇ, ਆਪਾਂ ਉੱਥੇ ਆਪਦੀ ਪੂਰੀ ਚੜ੍ਹਤ ਰੱਖੀ ਆ।
ਰੱਖੀ।
ਜਿੰਨਾ ਟਾਈਮ ਵੀ ਫੁੱਟਬਾਲ ਖੇਡਿਆ ਤਾਂ ਆਪਣੀ ਚੜ੍ਹਤ ਨਾਲ ਫੁੱਟਬਾਲ ਖੇਡੀ ਆ।
ਹਾਂ, ਵਧੀਆ ਵਧੀਆ, ਬਹੁਤ ਵਧੀਆ, ਮਿਹਨਤ ਨਾਲ ਖੇਡੇ ਹੋ।
ਹਾਂ ਵੀਰੇ।
ਤੇ ਬਾਈ ਫਿਰ ਘਰੋਂ ਜਿਵੇਂ ਹਨਾ ਆਪਣੇ ਘਰਾਂ 'ਚ ਪਿੰਡਾਂ ਵਾਲਾ ਮਾਹੌਲ ਆ, ਤੇ ਘਰੋਂ ਬਾਈ ਸਪੋਰਟ ਕਿਵੇਂ ਸੀ ਗੇਮ ਲਈ?
ਵੀਰੇ ਦੇਖ, ਵੱਡੀ ਗੱਲ ਹੁੰਦੀ ਆ, ਕੋਈ ਵੀ ਗੇਮ ਆ ਤਾਂ ਇਹ ਖੂਨ ਦੀ ਗੇਮ ਹੁੰਦੀ ਆ। ਆਪਣੇ ਨਾ ਜਿਵੇਂ ਲਾਲਾ ਪਹਿਲਾਂ ਟੀਟੂ ਚਾਚੇ ਹੋਣੀ, ਫਿਰ ਗੁਰਿੰਦਰ ਵੀਰੇ ਹੋਣੀ, ਗਾਹਾਂ ਆਪਣੇ ਦੂਏ ਭਰਾ ਹੋਣੀ, ਆਰਸੀ ਹੋਣੀ, ਆਈ ਆਪਣੇ ਘਰ ਦੇ ਵਿੱਚੋਂ ਹੀ ਫੁੱਟਬਾਲ ਚੱਲਦੀ ਆਉਂਦੀ ਸੀਗੀ।
ਗੁਰਿੰਦਰ ਵੀਰ। ਹਾਂ, ਸਹੀ ਆ।
ਤਾਂ ਉਹਨਾਂ ਤੋਂ ਬਾਅਦ ਆਪਾਂ ਨੂੰ ਆਪਦੇ ਖੂਨ ਦੇ ਵਿੱਚ ਹੀ ਵੀਰੇ ਇਹ ਚੀਜ਼ ਮਿਲੀ ਹੋਈ ਆ।
ਹਾਂ, ਸਹੀ ਆ। ਉਹ ਤੋਂ ਫਿਰ ਤੁਸੀਂ ਉਸ ਚੀਜ਼ ਨਾਲ ਜੁੜ ਗਏ, ਉਸ ਤੋਂ ਬਾਅਦ ਤੁਸੀਂ ਗੇਮ ਨੂੰ ਕੈਰੀ ਔਨ ਰੱਖਿਆ।
ਹਾਂ ਵੀਰੇ, ਇੱਥੋਂ ਹੀ ਬਸ ਇਹੀ ਸੀਗਾ, ਜਦੋਂ ਆਪਾਂ ਗਰਾਊਂਡ 'ਚ ਮਿਹਨਤ ਕਰੀ ਆਪਦੀ ਨਾਲ ਆਪਦੇ ਜਿਉਂ ਜਿਉਂ ਰੱਖਿਆ ਹਨਾ, ਤਾਂ ਆਪਾਂ ਆਪਦੇ ਸਾਹਮਣੇ ਰਿਜ਼ਲਟ ਉਹ ਕੱਢਿਆ।
ਨਹੀਂ, ਚੰਗੀ ਗੱਲ ਆ ਬਾਈ। ਤੇ ਬਾਈ ਫਿਰ ਜਿਵੇਂ ਤੁਸੀਂ ਦੱਸਦੇ ਹੋ ਵੀ ਸਭ ਤੋਂ ਪਹਿਲਾਂ ਫਿਰ ਮੈਚ ਕਿਹੜੀ ਜਗ੍ਹਾ ਖੇਡੇ ਸੀ ਤੇ ਕਿਹਦੇ ਨਾਲ ਮੈਚ ਸੀ?
ਵੀਰੇ ਘੱਟੋ ਘੱਟ ਇਹ ਗੱਲ 2006-7 ਕੁ ਦੀ ਹੋਊਗੀ। ਪਹਿਲਾਂ ਆਪਾਂ ਬਜਨੀ ਤੋਂ ਬਾਅਦ ਜਦੋਂ ਓਪਨ ਦੇ ਵਿੱਚ ਆਏ ਆ ਤਾਂ ਆਪਾਂ ਸਕੂਲ ਦੇ ਚੱਲ ਜਿਹੜੇ ਮੈਚ ਹੁੰਦੇ ਸੀਗੇ ਤਾਂ ਆਮ ਮੈਚ ਸੀਗੇ।
ਠੀਕ ਆ।
ਜਦੋਂ ਓਪਨ ਦੇ ਵਿੱਚ ਅਸੀਂ ਫਰੈਂਡਲੀ ਮੈਚ ਸੁਧਾਰ ਕਾਲਜ ਨਾਲ ਮੈਚ ਲਾਇਆ ਸੀ ਪਹਿਲੀ ਵਾਰ।
ਠੀਕ ਆ ਵੀਰੇ।
ਸੁਧਾਰ ਕਾਲਜ ਦੀ ਟੀਮ ਉਹ ਟਾਈਮਾਂ ਦੇ ਵਿੱਚ ਇੱਕ ਨੰਬਰ ਮੰਨੀ ਪਰਮੰਨੀ ਟੀਮ ਸੀਗੀ, ਕਿਉਂਕਿ ਉਹਨਾਂ ਦੇ ਵਿੱਚ ਆਪਣੇ ਆਲੇ ਦੁਆਲੇ ਪਿੰਡਾਂ ਦੇ ਸਟਾਰ ਪਲੇਅਰ ਹੀ ਖੇਡਦੇ ਸੀ।
ਇੱਕ ਨੰਬਰ। ਸਹੀ ਹੈ, ਸਹੀ ਗੱਲ ਆ ਬਾਈ। ਸਟਾਰ ਸੀ, ਸਹੀ ਆ।
ਕਿਉਂਕਿ ਪਹਿਲਾ ਮੈਚ ਖੇਡਣਾ ਪ੍ਰੈਸ਼ਰ ਇੰਨਾ ਸੀਗਾ, ਤਾਂ ਆਪਾਂ ਉਹ ਮੈਚ ਦੇ ਵਿੱਚ ਇੰਨੀ ਚੰਗੀ ਪਰਫਾਰਮੈਂਸ ਦਿੱਤੀ ਤਾਂ ਆਪਣੀ ਟੀਮ ਉੱਥੇ ਫਰੈਂਡਲੀ ਮੈਚ ਦੇ ਵਿੱਚ ਵੀ ਸੁਧਾਰ ਕਾਲਜ ਦੀ ਹੋਮ ਗਰਾਊਂਡ ਦੇ ਵਿੱਚ 1-0 ਦੇ ਨਾਲ ਅਸੀਂ ਉਹ ਮੈਚ ਜਿੱਤੇ। ਤੇ ਆਪਾਂ ਨੂੰ ਜਿਹੜੇ ਵੀ ਪਲੇਅਰ ਸੀਗੇ ਸੀਨੀਅਰ ਜਾਂ ਕੋਚ, ਉਹਨਾਂ ਨੇ ਬਹੁਤ ਸ਼ਾਬਾਸ਼ ਦਿੱਤੀ ਵੀ ਤੂੰ ਅੱਗੇ ਜਾ ਕੇ ਯਾਰ ਬਹੁਤ ਚੰਗਾ ਗੋਲਕੀਪਰ ਬਣੇਗਾ।
ਵਾਹ, ਚੰਗਾ। ਹਾਂ, ਨਹੀਂ, ਸ਼ੁਰੂ ਤੋਂ ਬਾਈ ਤੁਸੀਂ ਗੋਲਕੀਪਰ ਹੀ ਰਹੇ ਹੋ ਸਟਾਰਟ।
ਹਾਂ ਵੀਰੇ, ਪਹਿਲਾਂ ਤੋਂ ਹੀ ਗੋਲਕੀਪਰ ਦੀ ਲਾਈਨ ਨਾਲ ਜੁੜੇ।
ਜਾਣੀ ਸਟਾਰਟ ਹੀ ਤੁਸੀਂ ਗੋਲਕੀਪਰ ਤੋਂ ਕਰਿਆ, ਤੇ ਉਹੀ ਵਧੀਆ ਗੱਲ ਆ, ਜਿਹੜੀ ਚੀਜ਼ ਲਈ ਬੈਸਟ ਹੁੰਦਾ ਬੰਦਾ।
ਹਾਂ ਵੀਰੇ, ਹਾਂ, ਕਿਉਂਕਿ ਯਾਰ ਆਪਾਂ ਇਹੀ ਚੀਜ਼ ਚਾਹੁੰਦੇ ਆ ਵੀ ਜਿਹੜੀ ਚੀਜ਼ ਨੂੰ ਆਪਾਂ ਨੂੰ ਚੰਗੀ ਲੱਗਦੀ ਆ, ਅਗਲੇ ਨੂੰ ਆਪਣੀ ਲੋੜ ਆ, ਵੀ ਆਪਾਂ ਉਹ ਚੀਜ਼ ਤੇ ਨਿਰਭਰ ਰਹੋ ਵੀ ਹਾਂ ਯਾਰ।
ਬਿਲਕੁਲ। ਉਹ ਜੀ, ਹਾਂ, ਸਹੀ ਹੈ, ਸਹੀ ਹੈ। ਤੇ ਬਾਈ ਫਿਰ ਜਿਵੇਂ ਹੁਣ ਬਾਹਰ ਅੰਦਰ ਜਾਂਦੇ ਹੋ ਤੁਸੀਂ ਹਨਾ, ਜਿਵੇਂ ਬਾਈ ਤੁਸੀਂ ਪਹਿਲਾਂ ਗੇਮ ਲਗਾਤਾਰ ਕਿੰਨਾ ਟਾਈਮ ਖੇਡੀ ਆ?
ਮਾਨ ਵੀਰੇ, ਘੱਟੋ ਘੱਟ 2007 ਤੋਂ ਲੈ ਕੇ ਤਾਂ 12 ਤੱਕ ਤਾਂ ਆਪਾਂ ਗਰਾਊਂਡਾਂ ਨਾਲ ਲਗਾਤਾਰ ਜੁੜੇ ਰਹੇ ਆ, ਹਨਾ।
5 ਸਾਲ। ਬੈਨਾਂਗੇ।
ਹਾਂ, ਵਿੱਚ ਦੀ ਫਿਰ ਯਾਰ ਘਰ ਦੇ ਵਿੱਚ ਚੱਲ ਜੇ ਮੈਂ ਕੰਮਕਾਰ ਦੀ ਵੀ ਆਪਦੀ ਲੋੜ ਹੁੰਦੀ ਆ ਤੇ ਥੋੜੀ ਜਿਹੀ ਆਪਾਂ ਨੂੰ ਹਨਾ ਨਾਲ ਦੀ ਨਾਲ ਫਿਰ ਆਪਣੀ ਚੱਲ ਮੈਰਿਜ ਹੋ ਗਈ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਮੈਰਿਜ ਦੇ ਨਾਲ ਨਾਲ ਫਿਰ ਨਾ ਗੇਮ ਦੇ ਵਿੱਚ ਯਾਰ ਉਨਾ ਉਹ ਹੋਇਆ ਨੀਗਾ ਇੰਨਾ ਵੀ ਚੱਲ ਥੋੜਾ ਜਿਹਾ ਟਾਈਮ ਗਰਾਊਂਡਾਂ ਤੋਂ ਦੂਰ ਰਹੇ।
ਹਾਂਜੀ। ਬਿਲਕੁਲ।
ਚੱਲ ਆਪਣੇ ਪਰਿਵਾਰ ਦੀ ਬਾਅਦ ਦੇ ਵਿੱਚੋਂ ਇੰਨੀ ਸਪੋਰਟ ਰਹੀ ਤਾਂ ਆਪਣੀ ਵਾਈਫ ਦੀ ਵੀ ਹਨਾ, ਵੀ ਆਪਾਂ ਦੁਬਾਰੇ ਆਪਦੀ ਵਾਪਸੀ ਕੀਤੀ ਆ, ਹਨਾ।
ਬਿਲਕੁਲ ਬਾਈ, ਵਾਪਸੀ ਕੀਤੀ। ਵੱਡੀ ਗੱਲ ਆ ਬਾਈ ਇਹ। ਕਈ ਬੰਦੇ ਕਹਿ ਦਿੰਦੇ ਆ ਵੀ ਮੇਰੀ ਗੇਮ ਮੇਰੇ ਘਰ ਦੇ ਹਾਲਾਤਾਂ ਕਰਕੇ ਰਹਿ ਗਈ, ਮੈਂ ਇਸ ਕਰਕੇ ਪਿੱਛੇ ਰਹਿ ਗਿਆ। ਇਹ ਬਾਈ ਹੁਣੀ ਉਹਨਾਂ 'ਚ ਗਿਣਤੀ ਆਉਂਦੀ ਆ ਵੀ ਜਿਹੜੇ ਬੰਦਿਆਂ ਨੇ ਮਿਹਨਤ ਕਰਨੀ ਵੀ ਨਹੀਂ ਛੱਡੀ, ਆਪਦਾ ਘਰ ਬਾਰੇ ਵੀ ਸੋਚਿਆ ਤੇ ਗੇਮ ਵੀ ਲਗਾਤਾਰ ਉਵੇਂ ਹੀ ਰੱਖੀ। ਇਹ ਉਹਨਾਂ ਬੰਦਿਆਂ 'ਚ ਆਉਂਦੇ ਆ ਬਾਈ। ਵਧੀਆ ਗੱਲ ਆ, ਬਹੁਤ ਵਧੀਆ। ਤੇ ਬਾਈ ਜਿਵੇਂ ਆਪਾਂ ਹੁਣ ਤੁਸੀਂ ਬਾਹਰ ਅੰਦਰ ਜਾਂਦੇ ਹੋ ਤੇ ਬਾਈ ਪਿੰਡ ਲਈ ਖੇਡਦੇ ਹੋ, ਆਪਣੇ ਲਤਾਲੇ ਪਿੰਡ ਲਈ, ਤੇ ਬਾਈ ਪਿੰਡ ਕਿੰਨਾ ਕੁ ਮਾਣ ਕਰਦਾ ਫਿਰ ਉਹ ਚੀਜ਼ ਨੂੰ?
ਵੀਰੇ ਯਾਰ ਹੁੰਦਾ ਹੀ ਆ, ਜਿਵੇਂ ਆਪਣੇ ਸੀਨੀਅਰ ਪਲੇਅਰ ਆ ਹਨਾ, ਨਾਲ ਜੂਨੀਅਰ ਪਲੇਅਰ ਆ, ਵੀ ਆਪਾਂ ਨੂੰ ਉਹ ਪਲੇਅਰ ਵੀ ਇੱਜ਼ਤ ਇੰਨੀ ਕੁ ਦਿੰਦੇ ਆ ਨਾ ਵੀ ਹਾਂ ਯਾਰ ਤੁਸੀਂ ਵਾਪਸੀ ਕੀਤੀ ਆ ਹਨਾ, ਵੀ ਟੀਮ ਨੂੰ ਲੋੜ ਸੀਗੀ ਤੁਹਾਡੀ।
ਹੈਂ, ਬਿਲਕੁਲ। ਵਾਪਸੀ। ਹਾਂ,
ਤੇ ਬਾਕੀ ਜਦੋਂ ਆਪਾਂ ਕਿਤੋਂ ਟੂਰਨਾਮੈਂਟ ਜਿੱਤ ਕੇ ਆਉਂਦੇ ਆ, ਪਿੰਡ ਦੇ ਵਿੱਚ ਆਪਾਂ ਜਦੋਂ ਕਿਤੇ ਵੀ ਆਪਾਂ ਨੂੰ ਪਹਿਲਾਂ ਮਿਲਦਾ ਵਾ ਤਾਂ ਅਗਲਾ ਵਧਾਈਆਂ ਦਿੰਦਾ, ਘਰਦਿਆਂ ਨੂੰ ਵਧਾਈਆਂ ਦਿੰਦਾ, ਮਾਂ ਪਿਓ ਦਾ ਹੌਸਲਾ ਵੱਧਦਾ ਹਨਾ।
ਬਸ। ਵਾਧਾ ਬਾਈ, ਸਹੀ ਗੱਲ ਆ, ਮਾਣ ਵਾਲੀ
ਹਾਂ, ਕਿਤੇ ਵੀ ਆਪਾਂ ਪਿੰਡ 'ਚ ਖੜਦੇ ਬਹਿੰਦੇ ਆ ਤਾਂ ਅਗਲਾ ਯਾਰ ਆਪਣੇ ਨਾਲ ਗੱਲ ਵਧੀਆ ਤਰੀਕੇ ਨਾਲ ਅਗਲਾ ਕਰਦਾ, ਅਗਲਾ ਖੁਸ਼ੀ ਮਹਿਸੂਸ ਹੁੰਦੀ ਆ ਉਹ ਚੀਜ਼ ਨਾਲ ਹਨਾ।
ਖੁਸ਼ੀ ਹੁੰਦੀ ਹੈ। ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਹਾਂ
ਬਾਕੀ ਬਾਈ ਦੀ ਇੱਕ ਗੱਲ ਆ, ਬਾਈ ਸਾਹਮਣੇ ਵੀ ਬੈਠਾ, ਜਿਹੜੇ ਦੇਖਣਗੇ ਉਹਨਾਂ ਨੂੰ ਵੀ ਪਤਾ ਵੀ ਚੱਲਦਾ ਮੈਚ ਹੁੰਦਾ, ਬਾਈ ਸਾਰੇ ਮੈਚ ਇੱਕ ਮਿੰਟ ਨਹੀਂ ਚੁੱਪ ਕਰਦਾ। ਜਾਣੀ ਟੀਮ ਨੂੰ ਮਗਰੋਂ ਇੰਨੀ ਬਾਈ ਦੀ ਸਪੋਰਟ ਹੁੰਦੀ ਆ ਵੀ ਗੱਲਾਂ ਹੀ ਛੱਡ ਦੋ, ਸਿਰਾ ਗੱਲਬਾਤ ਆ ਐਨ ਜਾਣੀ ਕਿ। ਤੇ ਬਾਈ ਫਿਰ ਜਿਵੇਂ ਤੁਸੀਂ ਪੁਰਾਣੇ ਖੇਡਦੇ ਹੋ ਤੇ ਅੱਜ ਦੀ ਜਿਵੇਂ ਫੁੱਟਬਾਲ ਆ ਤੇ ਉਹਨਾਂ ਵੇਲਿਆਂ ਦੀ ਗੇਮ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ ਬਾਈ?
ਵੀਰੇ ਮਾਨ, ਵੱਡੀ ਗੱਲ ਤਾਂ ਇਹ ਆ, ਉਦੋਂ ਨਾ ਪਲੇਅਰ ਇਹ ਸੀਗੇ ਵੀ ਸੀਨੀਅਰ ਪਲੇਅਰ ਸੀਨੀਅਰ ਤਾਂ ਉਹ ਲਗਾਤਾਰ ਖੇਡਦੇ ਸੀ। ਹੁਣ ਕੋਈ ਵੀ ਪਲੇਅਰ ਆ 5-4 ਸਾਲ ਖੇਡ ਕੇ ਅਗਲਾ ਫੁੱਟਬਾਲ ਛੱਡ ਜਾਂਦਾ, ਕਿਉਂਕਿ ਯਾਰ ਹੁਣ ਇਹ ਆ ਵੀ ਵਜਨੀ ਤਾਂ ਇੱਕ ਟੂਰਨਾਮੈਂਟ ਆ ਤੇ ਖਤਮ ਹੀ ਹੋ ਗਈ ਹਨਾ।
ਛੱਡ, ਖਤਮ ਹੋ ਗਈ, ਸਹੀ ਆ, ਬਿਲਕੁਲ
ਹੁਣ ਸਿੱਧਾ ਅਗਲਾ ਉੱਠਦਾ ਵਾ, ਸਾਲ ਕ ਪ੍ਰੈਕਟਿਸ ਕਰਦਾ ਤਾਂ ਓਪਨ ਦੇ ਵਿੱਚ ਆ ਜਾਂਦਾ ਹਨਾ।
ਆ ਜਾਂਦਾ, ਬਿਲਕੁਲ ਬਾਈ,
ਕਿਉਂਕਿ ਮੇਨ ਕਾਰਨ ਇਹ ਆ ਵੀ ਮੇਨ ਕਾਰਨ ਵੱਡਾ ਵੀ ਜਿਹੜੇ ਪਲੇਅਰ ਸੀਗੇ ਉਹ ਅਗਲਾ ਪੜ੍ਹਾਈ ਕਰਕੇ ਚੱਲ ਅਗਲੇ ਨੇ ਆਪਦੀ ਜ਼ਿੰਦਗੀ ਲਾਈਫ ਦੇਖਣੀ, ਅਗਲਾ ਬਾਹਰ ਸੈਟਲ ਹੋ ਜਾਂਦਾ, ਕਿਉਂਕਿ ਨਵੇਂ ਪਲੇਅਰਾਂ ਨੂੰ ਛੇਤੀ ਮੌਕਾ ਮਿਲ ਜਾਂਦਾ।
ਹੋ ਜਾਂਦਾ, ਹਾਂ ਮਿਲਦਾ ਮਿਲਦਾ।
ਉਦੋਂ ਇਹ ਹੁੰਦਾ ਸੀਗਾ, ਉਦੋਂ ਤਾਂ ਵੀਰੇ 3-3 ਸਾਲ ਅਸੀਂ ਕਿੱਟਾਂ ਵੀ ਚੱਕੀਆਂ ਨੇ ਸੀਨੀਅਰ ਪਲੇਅਰਾਂ ਦੀਆਂ ਹਨਾ।
ਬਿਲਕੁਲ ਉਸਤਾਦ ਬਾਈ,
ਹਾਂ ਵੀਰੇ, ਚੱਲ ਆਪਾਂ ਇਹ ਵੀ ਇੱਜ਼ਤ ਆ ਹਨਾ।
ਇੱਜ਼ਤ ਆ ਵੱਡਿਆਂ ਦੀ।
ਹਾਂ ਹਾਂ
ਹਾਂ, ਇਹ ਵੱਡੀ ਗੱਲ ਆ ਬਾਈ, ਵੱਡੀ ਗੱਲ ਆ। ਤੇ ਬਾਈ ਜਿਵੇਂ ਫਿਰ ਐਨ ਚੱਲਦਾ ਮੰਨ ਲਓ ਮੈਚ ਆ ਹਨਾ, ਬਈ ਪ੍ਰੈਸ਼ਰ ਹੁੰਦਾ ਪੂਰਾ ਗੋਲਕੀਪਰ ਤੇ ਹਨਾ, ਬਈ ਕੀ ਮਨ ਦੇ ਵਿੱਚ ਹੁੰਦਾ ਉਦੋਂ ਵੀ ਜਦ ਬਾਲ ਐਨ ਉੱਤੇ ਆ ਜਾਂਦੀ ਆ ਵੀ ਲੈ ਵੀ ਰੋਕਣੀ ਰੋਕਣੀ ਆ, ਵੀ ਕੀ ਗੱਲਬਾਤ ਆ ਉਹ, ਕਿਹੜਾ ਕਿਵੇਂ ਸੀਨ ਬਣਦਾ ਉਹ?
ਵੀਰੇ ਯਾਰ ਦੇਖ, ਮੈਚ ਦੇ ਵਿੱਚ ਨਾ ਜਦੋਂ ਵੀ ਆਪਾਂ ਕਿਸੇ ਵੀ ਟੀਮ ਦੇ ਪਹਿਲੇ ਮੈਚ ਤੋਂ ਲੈ ਕੇ ਫਾਈਨਲ ਤੱਕ ਨਾ ਇੰਨਾ ਕੁ ਸੈਮੀ ਤੇ ਫਾਈਨਲ ਮੈਚ ਤਾਂ ਇੰਨਾ ਕੁ ਪ੍ਰੈਸ਼ਰ ਵਾਲਾ ਹੋ ਜਾਂਦਾ ਨਾ ਵੀ ਬਸ ਐਂ ਹੁੰਦਾ ਵੀ ਯਾਰ ਜਿੰਨਾ ਕੁ ਜੋਗੇ ਹੈਗੇ ਆ ਵੀ ਆਪਦੀ ਜਾਨ ਲਾ ਦਿਓ ਹਨਾ।
ਬਿਲਕੁਲ ਬਾਈ, ਲਾ ਦੋ ਲਾ ਦੋ, ਸਹੀ ਆ, ਸਹੀ ਆ, ਬਿਲਕੁਲ।
ਹਾਂ, ਜਦੋਂ ਆਪਾਂ ਆਪਦੀ ਮਗਰੋਂ ਯਾਰ ਇੱਕ ਗੋਲਕੀਪਰ ਪੋਜੀਸ਼ਨ ਇਹੋ ਜਿਹੀ ਆ ਨਾ ਵੀ ਮੂਹਰਲੇ ਗਰਾਊਂਡ ਦਾ ਸਾਰਾ ਕੁਝ ਆਪਾਂ ਨੂੰ ਮਗਰੋਂ ਖੜੇ ਨੂੰ ਦੀਂਦਾ ਹੁੰਦਾ ਵੀ ਮੂਹਰੇ ਕੀ ਹੋ ਰਿਹਾ ਹਨਾ।
ਦੀਦਾ ਦੀਦਾ ਕੀ ਹੋ ਰਿਹਾ, ਸਹੀ ਗੱਲ ਆ ਬਾਈ।
ਕਿਉਂਕਿ ਪਲੇਅਰ ਕੋ ਬਾਲ ਆਪਾਂ ਉਹਨੂੰ ਪਤਾ ਵੀ ਇਹਦੇ ਕੋ ਨੋ ਮੈਨ ਆ ਜਾਂ ਉੱਤੇ ਮੈਨ ਆ ਰਿਹਾ ਵਾ, ਆਪਾਂ ਉਹਨੂੰ ਮਗਰੋਂ ਕੈਰੀ ਕਰ ਦੇਣਾ ਵੀ ਹਾਂ ਤੂੰ ਭਾਈ ਟੈਨਸ਼ਨ ਫਰੀ ਰਹਿ, ਬੰਦਾ ਰਿਲੈਕਸ ਹੋ ਜਾਂਦਾ।
ਹਾਂ ਬਿਲਕੁਲ ਕਰ, ਬਿਲਕੁਲ ਬਾਈ।
ਤੇ ਬਾਲ ਆਉਣ ਨਾਲ ਮਾਨ ਇੰਨਾ ਕੁ ਪ੍ਰੈਸ਼ਰ ਹੁੰਦਾ ਵੀ ਆਪਾਂ ਯਾਰ ਜਿਹੜੇ ਕੰਮ ਲਈ ਆਪਾਂ ਨੂੰ ਟੀਮ ਨੇ ਖੜਾਇਆ ਵਾ ਤਾਂ ਆਪਾਂ ਉਹ 100% ਹੀ ਦਈਏ ਯਾਰ ਹਨਾ।
ਦਈਏ ਦਈਏ, ਸਹੀ ਗੱਲ ਆ ਬਾਈ, ਬਹੁਤ ਵਧੀਆ ਗੱਲ ਕਹੀ ਬਾਈ ਨੇ।
ਹਾਂ,
ਤੇ ਬਾਈ ਫਿਰ ਆਪਣਾ ਜਿਵੇਂ ਫੇਵਰੇਟ ਬੰਦਾ, ਮਨਪਸੰਦ ਖਿਡਾਰੀ ਕੋਈ ਕਿਹੜਾ ਵਾ?
ਆਪਣਾ ਵੀਰੇ ਪੁਰਤਗਾਲ ਕ੍ਰਿਸਚਨ ਰੋਨਾਲਡੋ, ਆਪਾਂ ਵੀਰੇ ਉਹਨੂੰ ਉਹ ਟਾਈਮਾਂ ਦਾ ਆਪਾਂ 2007 ਤੋਂ ਐਡਲੀ ਮੰਨਦੇ ਆਉਂਦੇ ਆ ਉਹ ਬੰਦੇ ਨੂੰ ਵੀ ਬਹੁਤ ਯਾਰ ਬੰਦੇ ਦੇ ਸਟਰਗਲ ਵੀ ਉਹਦੀ ਬੰਦੇ ਦੀ ਤੇ ਫੁੱਟਬਾਲ ਜਗਤ ਵਿੱਚ ਦੇਣ ਵੀ ਬਹੁਤ ਵੱਡੀ ਆ ਹਨਾ।
ਰੋਨਾਲਡੋ ਵਧੀਆ, ਹਾਂ ਬਹੁਤ ਵੱਡੀ, ਬਹੁਤ ਵੱਡੀ ਆ ਬਾਈ, ਬਹੁਤ।
ਉਹਨੂੰ ਦੇਖ ਕੇ ਕਿੰਨੇ ਪਲੇਅਰ ਆਪਣੇ ਆਪਣੇ ਵੀ ਇੰਡੀਆ ਦੇ ਵਿੱਚ ਵੀ ਉਹਨੂੰ ਉਹ ਕਰਦੇ ਆ।
ਸਹੀ ਗੱਲ ਆ, ਸਹੀ ਗੱਲ ਆ। ਲੈ ਬਾਈ ਵੱਡੀ ਗੱਲ ਇਹ ਵੀ ਆ, ਹੁਣ ਜਿਹੜਾ ਆਹ ਆਪਣਾ ਮਾਨਸੇ ਨੰਗਲ ਕਲਾਂ ਬਾਈ ਮੂਸੇ ਵਾਲੇ ਦੇ ਪਿੰਡ ਕੋਲੇ ਟੂਰਨਾਮੈਂਟ ਹੋਇਆ, ਉੱਥੇ ਬਾਈ ਕਹਿੰਦੇ ਮੈਚ ਬੜਾ ਅੜਿਆ, ਥਾਪੀਆਂ ਥੂਪੀਆਂ ਵੱਜੀਆਂ ਕਹਿੰਦੇ, ਉਹ ਕੀ ਗੱਲਬਾਤ ਕਿਵੇਂ ਬਣਿਆ ਸੀਨ?
ਹਾਂ, ਇੱਕ ਵੀਰੇ ਮਨ ਵੱਡੀ ਗੱਲ ਇਹ ਸੀਗੀ ਕਿਉਂਕਿ ਆਪਾਂ ਆਪਦੇ ਏਰੀਏ 'ਚ ਜਾਂ ਆਪਣੇ ਚੰਗੀ ਫੁੱਟਬਾਲ ਟੂਰਨਾਮੈਂਟ ਹੁੰਦੇ ਆ, ਆਪਣੀ ਟੀਮ ਪਹਿਲੀ ਦੂਜੀ ਤੀਜੀ ਵਾਰ ਇੰਨੀ ਦੂਰ ਖੇਡਣ ਗਈ ਆ ਹਨਾ।
ਗਈ। ਹਾਂ ਹਾਂ, ਕਾਫੀ ਪੈ ਜਾਂਦਾ ਬਾਈ।
ਮਾਨਸਾ ਬਹੁਤ ਕਾਫੀ ਆਪਾਂ ਨੂੰ, ਹਾਂ, ਕਿਉਂਕਿ ਉੱਧਰ ਨਾ ਚੰਗੀਆਂ ਟੀਮਾਂ ਨੇ, ਕਿਉਂਕਿ ਆਪਾਂ ਨੂੰ ਉੱਧਰ ਯਾਰ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਆਪਣੀ ਟੀਮ ਨੂੰ ਨਾ, ਵੀ ਜਦੋਂ ਵੀ ਮੈਚ ਹੁੰਦਾ ਸੀ ਅਗਲਾ ਘਰਾਂ ਦੇ ਕੰਮਕਾਰ ਛੱਡ ਕੇ ਲਾਈਨਾਂ ਤੇ ਐਂ ਜੁੜ ਕੇ ਬਹਿ ਜਾਂਦੇ, ਐਂ ਲੱਗਦਾ ਹੀ ਨਹੀਂ ਵੀ ਆਪਾਂ ਦੂਜੇ ਏਰੀਏ 'ਚ ਖੇਡਣਾ ਹਨਾ।
ਹੂੰ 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 ਦੂਜੇ ਏਰੀਏ, ਸਹੀ ਆ ਬਾਈ, ਮਾਣ ਸਤਿਕਾਰ ਦਿੰਦੇ ਆ।
ਫਿਰ ਉੱਧਰ ਹਾਂ, ਫਿਰ ਜਿਹੜਾ ਆਪਣਾ ਸੈਮੀ ਫਾਈਨਲ ਮੈਚ ਦਾ ਪ੍ਰੈਸ਼ਰ ਸੀਗਾ ਤਾਂ ਆਪਣਾ ਸੀਨੀਅਰ ਪਲੇਅਰ ਹਰਜੀਤ ਆ, ਉਹਨੂੰ ਰੈੱਡ ਕਾਰਡ ਹੋ ਗਿਆ ਮੈਚ ਦੇ ਵਿੱਚ।
ਹੂੰ
ਤਾਂ ਆਪਾਂ 10 ਪਲੇਅਰ ਖੇਡਦੇ ਸੀ ਤਾਂ ਸਾਡੇ ਤੇ ਇੰਨਾ ਪ੍ਰੈਸ਼ਰ ਸੀਗਾ ਵੀ ਅਸੀਂ ਹੁਣ ਮੈਚ ਯਾਰ ਕਿਵੇਂ ਨਾ ਕਿਵੇਂ ਕੱਢਣਾ ਵਾ।
ਹੂੰ
ਤਾਂ ਆਪਾਂ ਉਹ ਮੈਚ ਪਲਾਂਟੀਆਂ ਤੇ ਵਿਨ ਕੀਤਾ ਤੇ ਫਾਈਨਲ ਮੈਚ ਆਪਣਾ ਝੰਡੂ ਕੇ ਨਾਲ ਫਾਈਨਲ ਮੈਚ ਪਿਆ ਵਾ, ਤੇ ਉਹ ਮੈਚ ਦੇ ਵਿੱਚ ਇੰਨਾ ਕੁ ਲੋਕਾਂ ਨੂੰ ਵੀ ਉਹ ਚਾਅ ਸੀਗਾ ਕਿਉਂਕਿ ਉਹ ਟੀਮ 3 ਸਾਲ ਹੋ ਗਏ ਉਹ ਟੂਰਨਾਮੈਂਟ ਜਿੱਤਦੀ ਆਉਂਦੀ ਸੀ।
ਹਾਂ, ਸਹੀ ਆ ਬਿਲਕੁਲ। ਵੀ ਮੈਚ ਫਸਣਾ ਸੀ ਪੂਰਾ।
ਹਾਂ, ਕਿਉਂਕਿ ਉਹਨਾਂ ਨੂੰ ਵੀ ਉਮੀਦ ਸੀ ਵੀ ਯਾਰ ਮੈਚ ਟਫ ਲੱਗੇ, ਕਿਉਂਕਿ ਆਪਾਂ ਗੋਲ ਕਰਿਆ ਤਾਂ ਉਹਨਾਂ ਨੇ 5 ਮਿੰਟ ਰਹਿੰਦੇ ਤੋਂ ਗੋਲ ਲਾ ਕੇ ਤਾਂ ਆਪਾਂ ਫੇਰ ਇੱਕ ਗੋਲ ਉੱਪਰ ਕੀਤਾ ਤੇ ਲੋਕਾਂ ਨੇ ਇੰਨਾ ਕੁ ਯਾਰ ਉੱਥੇ ਉਹ ਇੰਜੋਏ ਕੀਤਾ ਫੁੱਟਬਾਲ ਨੂੰ ਉੱਤੇ।
ਹਾਂ, ਟਫ ਲੱਗੇ। ਹਾਂ ਹਾਂ, ਸਹੀ ਆ ਸਹੀ ਆ ਸਹੀ ਆ,
ਤਾਂ ਆਖਰੀ ਅਟੈਕ ਦੇ ਵਿੱਚ ਵੀ ਆਪਾਂ ਨੂੰ ਬਾਲ ਆਪਣੇ ਗੋਲਾਂ ਤੱਕ ਰਹੀ ਆ ਵੀ ਆਪਾਂ ਸੇਵ ਕਰਕੇ ਜੀ ਵੀ ਜਿਵੇਂ ਆਪਾਂ ਉਹ ਟੀਮ ਦੀ ਝੋਲੀ ਪਾਇਆ ਮੈਚ ਹਨਾ।
ਆਇਆ ਸਹੀ ਗੱਲ ਆ। ਨਹੀਂ ਬਹੁਤ ਵਧੀਆ ਬਾਈ, ਮੁਬਾਰਕਬਾਦ ਵੀ ਆ ਪਿੰਡ ਨੂੰ, ਲੱਖ ਦੀ ਪਹਿਲਾ ਇਨਾਮ ਲੱਖ ਸੀ ਹਨਾ।
ਹਾਂ ਹਾਂ ਵੀਰੇ, ਧੰਨਵਾਦ। ਹਾਂ, ਲੱਖ ਰੁਪਈਆ।
ਨਹੀਂ ਬਹੁਤ ਵਧੀਆ ਗੱਲ ਆ ਬਾਈ।
ਹਾਂ,
ਤੇ ਵੱਡੀ ਗੱਲ ਇਹ ਵੀ ਆ ਬਾਈ ਆਪਣਾ ਹਰਜੀਤ ਨੇ ਵੀ ਆਉਣਾ ਸੀ, ਉਹ ਬਾਈ ਮੈਚ ਸੀਗਾ ਅੱਜ ਪੁੱਟੇ ਚੱਲਦੇ ਆ ਮੈਚ, ਉਧਰ ਬਿਜੀ ਸੀਗਾ ਬਾਈ ਨਾਲ, ਕਮਾਲਪੁਰੇ ਮੈਚ ਸੀਗੇ।
ਕਮਾਲਪੁਰੇ ਵੀ ਸੀਗਾ।
ਚਲੋ ਉਸ ਕਰਕੇ ਹੁਣ ਬਾਈ ਨਾਲ ਗਾਹਾਂ ਸਬੱਬ ਬਣੂਗਾ, ਫਿਰ ਬਣਾਵਾਂਗੇ ਬਾਈ ਨਾਲ ਵੀ ਜ਼ਰੂਰ ਵੀਡੀਓ। ਤੇ ਬਾਈ ਫਿਰ ਉੱਥੇ ਜਾਣੀ ਪੂਰਾ ਥਾਪੀਆਂ ਨਾਲ ਵਗਿਆ ਕੰਮ ਹੈ।
ਮੈਂ ਕਹਿੰਦਾ ਵੀਰੇ ਉਹ ਸਵਾਦ ਆਇਆ ਨਾ ਆਪਣੇ ਜਿਹੜੇ ਵੀ ਚੈਨਲ ਤੇ ਲਾਈਵ ਚੱਲਦਾ ਵਾ DFC ਤੇ, ਲੋਕਾਂ ਨੇ ਬਾਰ-ਬਾਰ ਕੱਢ ਕੇ ਉਹ ਮੈਚ ਦੇਖਿਆ ਵੀ ਹਾਂ ਯਾਰ ਵੀ ਬਾਕੀ ਮੈਚ ਲੱਗਿਆ ਉਹ।
ਹਾਂ ਹਾਂ, ਵੀ ਲੱਗਿਆ ਲੱਗਿਆ। ਜਿਵੇਂ ਬਾਈ ਹੁਣ ਗੱਲ ਕਰਦੇ ਆ ਵੀ ਅੱਜ ਕੱਲ ਦੇ ਹੁਣ ਜਿਵੇਂ ਮੁੰਡੇ ਖੇਡਦੇ ਨੇ, ਜਿਨ੍ਹਾਂ ਨੇ ਹਲੇ ਜਾਂ ਸਟਾਰਟ ਕਰਨਾ ਆਪਦਾ ਕਰੀਅਰ, ਜਿਹੜੇ ਚੰਗਾ ਤੁਸੀਂ ਬਾਈ ਪਛਾਣ ਕਰ ਸਕਦੇ ਹੋ, ਜਿਹੜਾ ਬੰਦਾ ਖੇਡਦਾ ਉਹ ਪੈਰ ਦੇਖ ਲੈਂਦਾ ਬੰਦੇ ਦਾ ਹਨਾ,
ਦੇਖ ਲੈਂਦਾ ਵੀਰੇ, ਤੈਨੂੰ ਦੱਸਿਆ ਵੀ ਇੱਕ ਕੁਦਰਤੀ ਗੇਮ ਆ ਯਾਰ ਹਨਾ।
ਕੁਦਰਤੀ। ਹਾਂ ਬਿਲਕੁਲ ਬਾਈ ਬਿਲਕੁਲ।
ਹਾਂ, ਵੀ ਇੱਕ ਤੈਨੂੰ ਮੈਂ ਪਹਿਲਾਂ ਵੀ ਕਿਹਾ ਵੀ ਇਹ ਆਟੋਮੈਟਿਕ ਨਾ ਬਲੱਡ ਦੇ ਵਿੱਚ ਹੀ ਫੁੱਟਬਾਲ ਕੋਈ ਵੀ ਗੇਮ ਯਾਰ ਬਲੱਡ ਦੇ ਵਿੱਚ ਹੁੰਦੀ ਹੋਈ ਹੁੰਦੀ ਆ ਆਪਦੇ ਪਰਿਵਾਰ ਦੇ ਹਨਾ, ਵੀ ਉਹੀ ਆਪਾਂ ਪਲੇਅਰ ਜਲ ਜੁੜਦੇ ਆ।
ਵੀ ਫਿਰ ਬਿਲਕੁਲ ਬਾਈ, ਸਹੀ ਆ ਸਹੀ ਆ ਸਹੀ ਆ। ਹੂੰ ਤੇ ਫਿਰ ਬਾਈ ਜਿਵੇਂ ਹੁਣ ਖੇਡਦੇ ਆ ਜਵਾਕ, ਵੀ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਹਨਾ, ਤੁਸੀਂ ਦੱਸਣਾ ਚਾਹੋ ਉਹਨਾਂ ਨੂੰ ਵੀ ਤੁਸੀਂ ਆਹ ਚੀਜ਼ ਕਰੋ ਜਾਂ ਕੁਝ ਖਾਣ ਪੀਣ ਦਾ ਕਿੱਦਾਂ ਵੀ ਉਹ ਚੀਜ਼ ਆ?
ਵੀਰੇ ਦੇਖ, ਮੇਨ ਗੱਲ ਤਾਂ ਆਪਾਂ ਯਾਰ ਘਰ ਦੀ ਖੁਰਾਕ ਆ ਨਾ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ ਹਨਾ।
ਰੀਸ ਨਹੀਂ, ਬਿਲਕੁਲ ਬਾਈ,
ਵੀ ਆਪਾਂ ਯਾਰ ਕਿਉਂਕਿ ਇਹ ਗੇਮ ਇੰਨੀ ਕੁ ਫੁਰਤੀਲੀ ਆ, ਆਪਾਂ ਲੰਮਾ ਟਾਈਮ ਲਈ ਖੇਡੋ ਹਨਾ, ਵੀ ਥੋੜੇ ਟਾਈਮ ਲਈ ਤਾਂ ਯਾਰ ਆਪਾਂ ਖਾ ਕੇ ਕੋਈ ਇਹੋ ਜਿਹੇ ਪ੍ਰੋਡਕਟ ਹਨਾ ਤੇ ਉਹ ਤਾਂ ਥੋੜੇ ਕੁ ਟਾਈਮਾਂ ਲਈ ਖਤਮ ਆ ਹਨਾ।
ਲੰਮਾ ਟਾਈਮ। ਹੂੰ ਸਹੀ ਆ ਬਾਈ, ਬਿਲਕੁਲ।
ਇੱਕ ਵੱਡੀ ਗੱਲ ਹੈਗੀ ਆਪਾਂ ਮਿਹਨਤ ਯਾਰ ਹਨਾ, ਜਿਹਨੂੰ ਸ਼ੌਂਕ ਤੇ ਮਿਹਨਤ ਆ ਨਾ ਫੁੱਟਬਾਲ ਦੇ ਵਿੱਚ, ਕਿਸੇ ਗੇਮ 'ਚ ਵੀ ਲਾ ਲਾ ਯਾਰ, ਸ਼ੌਂਕ ਤੇ ਮਿਹਨਤ ਜਿਹਦੇ ਕੋਲ ਦੋ ਆ ਉਹ ਬੰਦਾ ਕਾਮਯਾਬ ਹੀ ਆ।
ਮਿਹਨਤ
ਤੇ ਇੱਕ ਆਪਦੇ ਸੀਨੀਅਰ ਪਲੇਅਰ ਦੀ ਯਾਰ ਇੱਜ਼ਤ ਕਰੋ ਹਨਾ।
ਇੱਜ਼ਤ ਕਰੋ ਬਾਈ, ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਹਾਂ, ਜਿਹੜੀ ਵੱਡੀ ਗੱਲ ਆ, ਕਿਉਂਕਿ ਆਪਾਂ ਸਿੱਖਦੇ ਵੀ ਉਹਨਾਂ ਤੋਂ, ਆਪਾਂ ਸਿੱਖ ਕੇ ਬਾਅਦ ਚੋਂ ਆਪਾਂ ਉਹਨਾਂ ਨੂੰ ਉਹ ਕਰਨਾ ਹਨਾ।
ਸਹੀ ਗੱਲ ਆ, ਸਹੀ ਗੱਲ। ਹੂੰ
ਵੀ ਆਪਾਂ ਉਹ ਪਲੇਅਰ ਨੂੰ ਜਿਹੜਾ ਸੀਨੀਅਰ ਤੋਂ ਸਿੱਖਿਆ ਉਹਨੂੰ ਭੁੱਲੋ ਨਾ ਯਾਰ, ਹਨਾ।
ਭੁੱਲੋ ਨਾ, ਭੁੱਲੋ ਨਾ, ਜ਼ਰੂਰੀ ਆ ਬਾਈ, ਕਿਉਂਕਿ ਉਹ ਤੋਂ ਹੀ ਸਾਰਾ ਕੁਝ ਦੇਖਣਾ ਹਨਾ।
ਹਾਂ ਵੀ ਬੰਦਾ, ਹਾਂ
ਬੰਦਾ ਕਿਸੇ ਨੂੰ ਵੀ ਫੋਲੋ ਕਰ ਸਕਦਾ, ਇਹ ਨਹੀਂ ਵੀ ਗੇਮ 'ਚ, ਹੋਰ ਜ਼ਿੰਦਗੀ 'ਚ 100 ਚੀਜ਼ਾਂ ਹੁੰਦੀਆਂ ਹਨਾ ਬਾਈ।
ਹਾਂ, ਹਰੇਕ ਚੀਜ਼ 'ਚ ਹੀ ਲਾ ਲਾ ਯਾਰ, ਆਪਾਂ ਕੰਮਾਂ ਕਾਰਾਂ 'ਚ ਵੀ ਲਾ ਲਾ, ਆਪਾਂ ਉਸਤਾਦ ਮੰਨਦੇ ਆ ਹਨਾ, ਵੀ ਉਸਤਾਦ ਆਪਾਂ ਕਹਿਣਾ ਤਾਂ ਸੌਖਾ, ਪਰ ਉਸਤਾਦ ਵੀਰੇ ਬਹੁਤ ਚੰਗੀ ਆ, ਕਿਉਂਕਿ ਉਹ ਚੀਜ਼ ਨੇ ਆਪਣੀ ਯਾਰ ਲਾਈਫ ਚੇਂਜ ਕਰੀ ਹੁੰਦੀ ਹੈ ਹਨਾ।
ਹਾਂ, ਕੰਮਾਂ ਕਾਰਾਂ 'ਚ ਮੰਨਦੇ ਆ ਬਾਈ, ਸਹੀ ਗੱਲ ਆ। ਕਰੀ ਆ ਬਾਈ, ਕਰੀ ਆ, ਕਰੀ ਆ, ਬਿਲਕੁਲ ਬਿਲਕੁਲ। ਤੇ ਬਾਈ ਕੋਈ ਐਸਾ ਮੈਚ, ਜਿਵੇਂ ਹੁਣ ਗੱਲ ਖੇਡਦੇ ਹੋ ਤੁਸੀਂ ਹਨਾ ਬਾਈ, ਪੂਰਾ ਮੈਚ ਮਗਿਆ ਹੋਵੇ ਤੇ ਬਾਈ ਜਿੱਤਣ ਦੀ ਪੂਰੀ ਉਮੀਦ ਹੋਵੇ ਹਨਾ, ਕਈ ਵਾਰ ਇਹ ਦੇਖੋ ਪ੍ਰਮਾਤਮਾ ਦੇ ਹੱਥ ਵੱਸ ਹੁੰਦਾ ਹਨਾ, ਜਿੱਤ ਹਾਰ ਜਿੱਤਣਾ ਹੀ ਜਿੱਤਣਾ।
ਨਹੀਂ ਹਾਂ ਵੀਰੇ, ਇੱਕ ਟੀਮ ਨੇ ਤਾਂ ਜਿੱਤ ਹਾਰ ਹੋਣੀ ਹੋਈ ਹੈ ਹਨਾ। ਹਾਂ
ਕੋਈ ਐਸਾ ਮੈਚ ਬਾਈ ਐਨ ਸਿਰੇ ਤੇ ਆ ਕੇ ਵੀ ਹਾਰ ਗਏ ਹੋ, ਦੁੱਖ ਬੜਾ ਲੱਗਿਆ ਹੋਵੇ ਵੀ ਯਾਰ ਆਹ ਚੀਜ਼ ਹਨਾ ਗਲਤ ਹੋ ਗਈ, ਕੋਈ ਹੈ ਐਸਾ ਮੈਚ ਬਾਈ?
ਵੀਰੇ ਮੈਚ ਤਾਂ ਮਾਨ ਹੁਣ ਪਹਿਲਾਂ 2007 ਤੋਂ ਲੈ ਕੇ 11 ਤੱਕ ਬਹੁਤ ਇੰਨੇ ਕੁ ਟਫ ਮੈਚ ਹੋਇਆ ਹਨਾ, ਵੀ ਆਪਾਂ ਸੈਮੀ ਸਾਰਿਆਂ ਨੂੰ ਵੱਧ ਦੁੱਖ ਹੁੰਦਾ ਜਦੋਂ ਟੀਮ ਸੈਮੀ ਫਾਈਨਲ ਮੈਚ ਹਾਰਦੀ ਆ, ਕਿਉਂਕਿ ਫੁੱਟਬਾਲ ਦਾ ਟੂਰਨਾਮੈਂਟ ਲੰਬਾ ਹੁੰਦਾ, 5-4 ਦਿਨ ਆਪਾਂ ਜਾਂਦੇ ਆ ਵੀ ਲਗਾਤਾਰ ਜਾਣਾ, ਸੈਮੀ ਫਾਈਨਲ ਮੈਚ ਹਾਰਨਾ ਹਨਾ, ਫਿਰ ਉੱਥੇ ਜਾ ਕੇ ਆਪਾਂ ਨੂੰ ਮਨ ਦੇ ਵਿੱਚ ਆਪਣੇ ਬਹੁਤ ਉਹ ਹੁੰਦੀ ਆ।
ਹਾਂ ਸਹੀ ਹੈ। ਹਾਰਨਾ ਬਿਲਕੁਲ
ਹੁਣ ਆਪਣਾ ਸਰਾਭੇ ਕੱਪ ਤੇ ਨਾ ਮੈਚ ਸੀਗਾ ਐਤਕੀ ਸੈਮੀ ਫਾਈਨਲ ਹੀ ਚੀਮਿਆਂ ਨਾਲ, ਆਪਣਾ ਇੰਨਾ ਕੁ ਟਫ ਮੈਚ ਲੱਗਿਆ, ਆਪਾਂ ਉਹ ਮੈਚ ਅੱਪ ਖੇਡ ਰਹੇ ਹਾਂ, ਆਪਾਂ ਨੂੰ ਉਹ ਪੂਰਾ ਦੇਖ ਰਿਹਾ ਵੀ ਆਪਣੀ, ਪਰ ਪਲਾਂਟੀਆਂ ਤੇ ਜਾ ਕੇ ਯਾਰ ਆਪਾਂ ਉਹ ਹੋਇਆ ਆਪਣੇ ਮਨ ਦੀ ਤਮੰਨਾ ਵੀ ਜਿੰਨਾ ਟਾਈਮ ਵੀ ਖੇਡਿਆ ਮੇਰੇ ਹੁੰਦੇ ਸਰਾਭੇ ਦਾ ਟੂਰਨਾਮੈਂਟ ਨਹੀਂ ਜਿੱਤੇ, ਆਪਣੇ ਮਨ ਦੀ ਆ ਵੀ ਆਪਾਂ ਸਰਾਭੇ ਦਾ ਟੂਰਨਾਮੈਂਟ ਜਿੱਤਣਾ।
ਸਹੀ ਹੈ, ਸਹੀ ਹੈ। ਠੀਕ ਆ ਬਾਈ, ਠੀਕ ਆ, ਜਿੱਤੀ ਹੈ, ਜਿੱਤੀ ਹੈ, ਠੀਕ ਆ।
ਆਪਣੀ ਟੀਮ ਜਿੱਤੀ ਜ਼ਰੂਰ ਆ, ਪਰ ਜਿੰਨਾ ਕੁ ਟਾਈਮ ਪਹਿਲਾਂ ਮੈਂ ਖੇਡਿਆ ਤੇ ਹੁਣ ਵੀ ਆਪਾਂ ਥੋੜਾ ਜਿਹਾ ਸੈਮੀ ਫਾਈਨਲ ਤੱਕ ਜਾ ਕੇ ਲੋਸ ਹੋ ਜਾਂਦੇ ਆ, ਵੀ ਚੱਲ ਆਪਣੇ ਮਨ ਦੀ ਤਮੰਨਾ ਆਪਾਂ ਸਰਾਭੇ ਦਾ ਟੂਰਨਾਮੈਂਟ ਜਿੱਤਣਾ।
ਸਹੀ ਹੈ, ਸਹੀ ਹੈ, ਸਹੀ। ਨਹੀਂ ਕਰੂ ਬਾਈ ਪ੍ਰਮਾਤਮਾ ਕਿਰਪਾ ਹਨਾ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ ਵੀਰੇ।
ਤੇ ਬਾਈ ਮੋਟੀਵੇਸ਼ਨ ਕਹਿ ਸਕਦੇ ਆ ਤੁਹਾਨੂੰ ਵੀ ਦੇਖਦੇ ਆ ਜਵਾਕ ਹਨਾ, ਜਾਂ ਕੋਈ ਵੀ ਆ, ਵੀ ਉਹ ਜਵਾਕ ਅੱਜ ਕੱਲ ਉਹਨਾਂ ਕੋਲ ਕੀ ਰਾਹ ਵਾ ਵੀ ਗੇਮ ਦੇ ਵਿੱਚ ਪੂਰਾ ਉਤਰਨ ਚੰਗੀ ਤਰ੍ਹਾਂ?
ਵੀਰੇ ਯਾਰ ਵੱਡੀ ਗੱਲ ਤਾਂ ਪਹਿਲਾਂ ਗਰਾਊਂਡ ਨਾਲ ਜੁੜੋ ਹਨਾ, ਗਰਾਊਂਡ ਦੇ ਨਾਲ ਜੁੜੋ ਤੇ ਆਪਾਂ ਆਪਦੇ ਉਸਤਾਦਾਂ ਦੀ, ਆਪਾਂ ਕੋਚ ਦੀ, ਕੋਹੇ ਦੀ ਵੀ ਸੀਨੀਅਰ ਪਲੇਅਰ ਦੀ ਇੱਜ਼ਤ ਹਨਾ। ਤੇ ਬਾਕੀ ਯਾਰ ਮੇਨ ਗੱਲ ਮਿਹਨਤ ਤੇ ਆ, ਕਿਉਂਕਿ ਜਿੰਨੀ ਆਪਾਂ ਹਾਰਡ ਮਿਹਨਤ ਕਰਾਂਗੇ, ਕਿਉਂਕਿ ਯਾਰ ਫੁੱਟਬਾਲ ਇੱਕ ਇਹੋ ਜਿਹੀ ਗੇਮ ਆ ਨਾ, ਬੰਦਾ ਉੱਠਦਾ ਤਾਂ ਹੈਗਾ ਫਿਰ ਇੰਜਰੀ ਲੈ ਕੇ ਬਹਿ ਜਾਂਦੀ ਆ ਲੰਮੇ ਟਾਈਮ ਲਈ ਹਨਾ।
ਇੱਜ਼ਤ ਜ਼ਰੂਰੀ ਹੈ। ਹਾਂ ਸਹੀ ਹੈ, ਸਹੀ ਹੈ ਬਾਈ।
ਵੀ ਜਿੰਨਾ ਕੁ ਆਪਾਂ ਸਟਰਗਲ ਆਪਾਂ ਆਪਦੀ ਗਰਾਊਂਡ ਵਰਕ 'ਚ ਹੀ ਦੇਣਾ ਵਾ ਨਾ, ਉਹਦੇ ਵਰਗੀ ਰੀਸ ਨਹੀਂ। ਉਹ ਚੀਜ਼ ਨੂੰ ਕਵਰ ਕਰੋ ਪਹਿਲਾਂ, ਜਦੋਂ ਹਨਾ ਆਪਾਂ ਨੂੰ ਪ੍ਰੈਕਟਿਸ ਕਰਨ ਦਾ ਮੌਕਾ ਮਿਲਦਾ ਉਹ ਉਦੋਂ ਕਵਰ ਕਰੋ।
ਸਹੀ ਹੈ, ਸਹੀ ਹੈ, ਬਿਲਕੁਲ ਜ਼ਰੂਰੀ ਹੈ ਬਾਈ ਇਹ ਚੀਜ਼।
ਹਾਂ
ਤੇ ਬਾਈ ਜਿਵੇਂ ਤੁਸੀਂ ਦੱਸਦੇ ਹੋ ਵੀ 2000 ਤੁਸੀਂ 5 ਸਾਲ ਤਾਂ ਲਗਾਤਾਰ ਰੱਖੀ ਆ, ਫਿਰ ਵਿੱਚ ਤੁਸੀਂ ਗੇਮ ਤੋਂ ਥੋੜਾ ਟਾਈਮ ਦੂਰ ਰਹੇ ਹੋ, ਫਿਰ ਵਾਪਸੀ ਕਿਵੇਂ ਹੋਈ?
ਵਾਪਸੀ ਯਾਰ ਵੀਰੇ ਮਾਨ ਚੱਲ ਆਪਾਂ ਪਹਿਲਾਂ ਜਿੰਨੇ ਕੁ ਆਪਣੇ ਸੀਨੀਅਰ ਪਲੇਅਰ ਸੀਗੇ ਹਨਾ, ਵੀ ਉਹਨਾਂ ਨੂੰ ਵੀ ਪਤਾ ਵੀ ਹਾਂ ਇਹ ਬੰਦੇ ਨੇ ਜਿੰਨਾ ਟਾਈਮ ਫੁੱਟਬਾਲ ਖੇਡੀ ਆ ਤਾਂ ਆਪਾਂ ਯਾਰ ਆਪਦੇ ਦਮ ਤੇ ਖੇਡੀ ਆ ਹਨਾ।
ਖੇਡੀ ਆ ਬਾਈ, ਸਹੀ ਆ,
ਹਾਂ ਵੀ ਆਪਣੇ ਆਪਦੇ ਪਿੰਡ ਨੂੰ ਵੀ ਮਾਣ ਰਿਹਾ ਵਾ ਹਨਾ। ਆਪਾਂ ਆਪਦੇ ਇਕੱਲੇ ਸਿਰ ਤੇ ਆਪਾਂ ਇਹ ਨਹੀਂ ਕਹਿੰਦੇ ਵੀ 10 ਪਲੇਅਰ ਵੀ ਜ਼ੋਰ ਲਾਉਂਦੇ ਆ ਹਨਾ, ਵੀ ਐਂਡ ਤੇ ਪਲਾਂਟੀਆਂ ਤੇ ਆ ਕੇ ਮੈਚ ਜਿਤਾਉਣਾ ਹਨਾ।
ਮਾਣ ਰਿਹਾ।
ਵੀ ਆਪਾਂ ਚੱਲ ਮਹਾਰਾਜ ਦੀ ਕਿਰਪਾ ਨਾਲ ਆਪਾਂ ਉਹ ਟਾਈਮ ਦੇ ਵਿੱਚ ਵੀ ਚੰਗੇ ਸੀ ਤੇ ਅੱਜ ਵੀ ਆਪਣੇ ਤੇ ਪਾਰ ਕਿਰਪਾ ਹਨਾ।
ਸਹੀ ਗੱਲ ਆ ਬਾਈ। ਅੱਜ ਵੀ। ਹਾਂ, ਨਹੀਂ।
ਬਾਕੀ ਗੱਲ ਯਾਰ ਸੀਨੀਅਰ ਪਲੇਅਰ ਵੀਰੇ ਠਾਕਰ ਸੀਗਾ, ਸਤਨਾਮ ਬਾਈ ਸੀਗਾ, ਜਲੌਰਾ ਸੀਗਾ, ਭੜੱਕੀ ਸੀਗਾ ਤੇ ਨਾਲ ਹੋਰ ਆਪਣੇ ਪਲੇਅਰ ਜੁੜੇ ਹੋਏ ਸੀਗੇ ਹਨਾ, ਬਾਹਰ ਚਲੇ ਗਏ ਕਾਫੀ ਪਲੇਅਰ ਵੀ।
ਹੂੰ, ਸਹੀ ਹੈ।
ਉਹਨਾਂ ਨੇ ਚੱਲ ਆਪਾਂ ਯਾਰ ਅਗਲੇ ਦੇ ਕੰਟੈਕਟ ਤੇ ਸੀਗੇ ਤਾਂ ਉਹਨਾਂ ਨੇ ਆਪਾਂ ਨੂੰ ਇਹੀ ਗੱਲ ਕਹੀ ਯਾਰ ਨਹੀਂ ਯਾਰ ਬਾਈ ਤੂੰ ਯਾਰ ਤੇਰੇ ਤੇ ਮਾਣ ਆ ਸਾਨੂੰ ਹਨਾ ਪਿੰਡ ਤੇ, ਵੀ ਤੂੰ ਯਾਰ ਵਾਪਸੀ ਕਰ, ਵੀ ਤੇਰੇ 'ਚ ਉਹ ਕਲਾ ਵਾ ਹਨਾ, ਵੀ ਜਿਹਦੀ ਆਪਾਂ ਹਰੇਕ ਪਲੇਅਰ ਮੰਗ ਕਰਦਾ ਹਨਾ।
ਹਾਂ, ਖੇਡ ਬਾਈ ਦੁਬਾਰੇ। ਹਾਂ, ਸਹੀ ਹੈ, ਸਹੀ ਹੈ, ਸਹੀ ਗੱਲ ਆ, ਸਹੀ ਗੱਲ ਆ।
ਵੀ ਚੱਲ ਉਹ ਬੰਦਿਆਂ ਨੇ ਆਪਾਂ ਨੂੰ ਇੰਨਾ ਕੁ ਉਹ ਕਰਿਆ। ਬਾਕੀ ਮੇਨ ਸੁੱਖੀ ਡਾਕਟਰ ਸੀਗਾ ਆਪਣੇ ਧੂਰਕੋਟ ਵਾਲਾ ਹਨਾ।
ਹੂੰ, ਸੁੱਖੀ ਡਾਕਟਰ, ਹਾਂ ਬਾਈ, ਹਾਂ ਬਿਲਕੁਲ।
ਹਾਂ, ਉਹ ਬੰਦੇ ਕੋਲ ਜਦੋਂ ਮਿਲਣਾ ਉਹਨੇ ਕਹਿਣਾ ਯਾਰ ਮੰਨੂ ਤੂੰ ਹੋ ਫਿੱਟ ਹੋ ਫਿੱਟ।
ਹਾਂ, ਸਹੀ ਹੈ।
ਉਦੋਂ ਜਦੋਂ ਮੈਂ ਆਪਾਂ ਵੀਰੇ ਪਿਛਲੇ ਸਾਲ ਪ੍ਰੈਕਟਿਸ ਸ਼ੁਰੂ ਕਰੀ ਆ, 1 ਕੁਆਂਟਲ 7 ਕਿੱਲੋ weight ਸੀਗਾ, ਅੱਜ 91 ਕਿੱਲੋ weight ਆ।
ਹਾਂਜੀ। ਹੂੰ, ਵਾਹ,
ਚੱਲ ਆਪਾਂ ਆਪਦੀ ਵੀਰੇ ਮਿਹਨਤ ਵੀ ਕਰੀ ਹਨਾ, ਨਾਲ ਆਪਾਂ ਯਾਰ ਤੈਨੂੰ ਪਤਾ ਕੰਮ ਵੀ ਕਰਦੇ ਆ ਹਨਾ।
ਮਿਹਨਤ ਆ ਬਾਈ, ਮਿਹਨਤ। ਹਾਂ, ਕੰਮ ਵੀ ਕਰਦੇ ਆ।
ਹਾਂ।
ਇਹੀ ਬਾਈ ਜਿਵੇਂ ਪਹਿਲਾਂ ਕਿਹਾ ਵੀ ਵੱਡੀ ਗੱਲ ਆ, ਨਾਲੇ ਜੌਬ ਕਰਨੀ, ਉਹਦੇ ਨਾਲ ਗੇਮ ਨੂੰ ਜਾਰੀ ਰੱਖਣਾ ਬਹੁਤ ਵੱਡੀ ਚੀਜ਼ ਆ ਇਹ। ਤੇ ਬਾਈ ਹਾਸੇ ਵਾਲੀ ਗੱਲ ਆ ਇੱਕ ਵੀ ਭੜੱਕੀ ਦਾ ਤੁਸੀਂ ਜ਼ਿਕਰ ਕਰਿਆ ਵੀ ਭੜੱਕੀ ਨਾਂ ਕਿਵੇਂ ਪਿਆ, ਭੜੱਕੀ ਕਾਹਤੋਂ ਕਹਿੰਦੇ ਆ ਉਹਨੂੰ?
ਭੜੱਕੀ ਯਾਰ ਆਏ ਸੀਗਾ ਵੀਰੇ, ਜਿਵੇਂ ਹੁਣ ਆਪਾਂ ਪਿੰਡ 'ਚ ਤਾਂ ਹਰੇਕ ਬੰਦੇ ਦਾ ਕੋਈ ਨਾ ਕੋਈ ਛੋਟਾ ਨਾਂ ਹੁੰਦਾ ਵਾ ਹਨਾ।
ਹਾਂ।
ਇਹ ਚੀਜ਼ ਆਏ ਸੀਗਾ, ਇਹ ਥੋੜੀ ਜਿਹੀ ਚੀੜ ਫੜਦਾ ਹੁੰਦਾ ਸੀਗਾ ਇਹਨੇ ਖੇਡਣ ਮੌਕੇ।
ਅੱਛਾ।
ਹਾਂ, ਕੋਈ ਵੀ ਗੇਮ ਖੇਡਣੀ, ਕ੍ਰਿਕਟ ਖੇਡਣੀ ਜਾਂ ਆਪਾਂ ਹਨਾ, ਪਰ ਇਹਨੂੰ ਅਸੀਂ ਐਂ ਕਹਿਣਾ ਵੀ ਯਾਰ ਭੜੱਕੀ ਤੂੰ ਜਿਹੜੀ ਚੀਜ਼ ਦੇ ਮਗਰ ਲੱਗਦਾ ਨਾ ਫਿਰ ਟੁੱਟ ਕੇ ਹੀ ਪੈਣਾ ਵਾ ਵੀ।
ਹਾਂ ਹਾਂ, ਬਿਲਕੁਲ। ਟੁੱਟ ਗਈ ਪੈਣਾ।
ਹਾਂ, ਫਿਰ ਇਹਨੇ ਚੱਲ ਆ ਕੇ ਫੁੱਟਬਾਲ 'ਚ ਹੁਣ ਜਿਵੇਂ ਆਪਾਂ ਬਾਹਰ ਖੇਡਣ ਜਾਂਦੇ ਆ ਤਾਂ ਅਗਲਾ ਹਰਜੀਤ ਕਹੇ ਤੋਂ ਘੱਟ ਪਛਾਣ, ਜਦੋਂ ਭੜੱਕੀ ਕਹਿਤਾ ਨਾ ਉਹ ਬੰਦੇ ਦੇ ਯਾਰ ਤੂੰ ਨਾਲ ਜਾਂਦੇ ਆ ਨਾ, ਅਗਲਾ ਵੀਰੇ ਫਿਦਾ ਹੋ ਜਾਂਦਾ ਉਹਨੂੰ।
ਹਾਂ, ਬਿਲਕੁਲ ਬਾਈ, ਭੜੱਕੀ, ਹਾਂ ਸਹੀ ਗੱਲ ਆ, ਸਹੀ ਗੱਲ। ਫਾਇਦਾ ਹੁੰਦਾ, ਸਹੀ ਗੱਲ ਆ, ਸਹੀ।
ਹਾਂ, ਬਾਕੀ ਯਾਰ ਆਪਾਂ ਵੱਡੀ ਗੱਲ ਉਹਦੀ ਤੇ ਭੜੱਕੀ ਦੇ ਠਾਕਰ ਵੀਰੇ ਸਤਨਾਮ ਉਹਨਾਂ ਦੀ ਜਿੰਨੇ ਸੀਨੀਅਰ ਪਲੇਅਰ ਨੇ ਟੀਮ ਦੇ ਵਿੱਚ ਉਹਨਾਂ ਦੀ ਬਹੁਤ ਦੇਣ ਆਪਣੀ ਟੀਮ ਨੂੰ।
ਨਹੀਂ ਹੁਣ ਤਾਂ ਨਾਮ ਬਾਈ ਭੜੱਕੀ ਆ। ਬਹੁਤ ਬਹੁਤ ਵੱਡੀ ਗੱਲ ਆ, ਟੀਮ ਵਰਕ ਜ਼ਰੂਰੀ ਆ।
ਟੀਮ ਜੋੜ ਕੇ ਰੱਖਣੀ ਵੱਡੀ ਗੱਲ ਆ ਯਾਰ ਹਨਾ। ਟੀਮ ਤਾਂ ਹਰੇਕ ਪਿੰਡ ਦੀ ਬਣ ਜਾਂਦੀ ਆ, ਪਰ ਟੀਮ ਨੂੰ ਜੋੜ ਕੇ ਰੱਖਣਾ ਵੱਡੀ ਗੱਲ ਆ
ਬਿਲਕੁਲ ਬਾਈ, ਬਿਲਕੁਲ। ਇਹ ਬਾਈ ਜਿੰਨਾ ਟਾਈਮ ਗੋਲਕੀਪਰ ਬਾਈ ਖੜਾ ਹੋਊ, ਮਜਾਲ ਆ ਵੀ ਬਾਲ ਲੰਘ ਜੇ, ਇੰਨੀ ਬਾਈ ਦੀ ਪਕੜ ਆ ਬਾਲ ਤੇ ਗੇਮ 'ਚ ਇੰਨਾ ਯਾਨੀ ਕਿ ਸਕੋਪ ਬਾਈ ਦਾ ਇੰਨਾ ਰਹਿੰਦਾ ਵਾ, ਬਾਲ ਤੇ ਇੰਨਾ ਧਿਆਨ ਰਹਿੰਦਾ ਵੀ ਲੰਘ ਨਹੀਂ ਸਕਦੀ ਬਾਲ ਜਿੰਨਾ ਟਾਈਮ ਬਾਈ ਖੜਾ। ਤੇ ਹੋਰ ਬਾਈ ਕੋਈ ਪੁਰਾਣਾ ਐਸਾ ਕਿੱਸਾ ਜਿਹੜਾ ਕੋਈ ਮੈਚ ਪੂਰਾ ਮਗਿਆ ਹੋਵੇ ਕੋਈ ਦੱਸ।
ਯਾਰ। ਕਿ ਇੱਕ ਵਾਰੀ ਦੀ ਗੱਲ ਆ ਵੀ ਜਿਵੇਂ ਆਪਾਂ ਨਾ ਆਣਲੂ 2000 ਖਾਨੀ 9-10 ਦੇ ਮੌਕੇ ਨਾ ਆਪਣੇ ਟੂਰਨਾਮੈਂਟ ਹੁੰਦਾ ਸੀਗਾ ਆਣਲੂ ਪਿੰਡ ਦੇ ਵਿੱਚ, ਤਾਂ ਥੋੜੀ ਜਿਹੀ ਚੱਲ ਆਪਣੀ ਵੀ ਥੋੜ੍ਹੀਆਂ ਗਲਤੀਆਂ ਨੇ ਉਹ ਟਾਈਮਾਂ ਦੀਆਂ ਹਨਾ।
ਹੂੰ, ਹਾਂਜੀ। ਹੂੰ, ਹਾਂਜੀ।
ਮੈਂ ਨਾ ਆਪਦੇ ਪਿੰਡ ਵੱਲੋਂ ਬੀ ਟੀਮ ਬਣਾ ਲਈ।
ਅੱਛਾ।
ਬੀ ਟੀਮ ਬਣਾਈ ਹੋਈ ਤਾਂ ਕਿਉਂਕਿ ਏ ਟੀਮ ਦੇ ਵਿੱਚ ਚੰਗੇ ਪਲੇਅਰ ਸੀ, ਬੀ ਦੇ ਵਿੱਚ ਸਾਨੂੰ ਕਬੱਡੀ ਚੋਂ ਪਲੇਅਰ ਲੈਣੇ ਪੈ ਗਏ ਉਹ ਟਾਈਮਾਂ ਦੇ ਵਿੱਚ, ਜਿਹੜੇ ਬੰਦੇ ਪਰ ਸਰੀਰਕ ਤੌਰ ਤੇ ਉਹ ਫਿੱਟ ਸੀਗੇ, ਅਸੀਂ ਖੜਾਏ ਨਾਲ ਹਨਾ।
ਫਿੱਟ ਠੀਕ ਹੈ ਵੀਰੇ।
ਖੜਾਏ ਹੋਏ ਤਾਂ ਮਾਨ ਵੀਰੇ ਉਹ ਮੈਚ ਸਾਡੇ ਜਿੰਨੇ ਮੈਚ ਵੀ ਲੱਗੇ ਪਹਿਲੇ ਮੈਚ ਤੋਂ ਲੈ ਕੇ ਸਾਡੇ 6 ਮੈਚ ਪਲਾਂਟੀਆਂ ਤੱਕ ਹੀ ਗਏ।
ਅੱਛਾ।
ਹਾਂ, ਪਲਾਂਟੀਆਂ ਹਰੇਕ ਮੈਚ ਦੇ ਵਿੱਚੋਂ 3 ਸੇਵ ਕਰਨੀਆਂ, ਤਾਂ ਜੱਦੇ ਉਹ ਟੂਰਨਾਮੈਂਟ ਜਿੱਤੇ ਤਾਂ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਯਾਰ, ਉਹ ਚੀਜ਼ ਆਪਣੇ ਦਿਲੋਂ ਹਲੇ ਤੱਕ ਨਹੀਂ ਭੁੱਲੀ ਹੈਗੀ ਹਨਾ।
ਹੂੰ, ਹਾਂਜੀ। ਪਿਆਰ ਭੋਲੀ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਹਾਂ।
ਨਹੀਂ ਲੋਕ ਬਾਈ ਮਾਣ ਸਤਿਕਾਰ ਤਾਂ ਦੇਖੋ ਦਿੰਦੇ ਹੀ ਨੇ ਹਨਾ, ਜਿਹੜੇ ਬੰਦੇ 'ਚ ਕਲਾ ਹੁੰਦੀ ਆ ਜੀ ਉਹ ਤੇ ਹੀ ਮਾਣ ਹੁੰਦਾ ਬੰਦੇ ਨੂੰ, ਹੈ ਕਿ ਨਹੀਂ ਬਾਈ?
ਇਹ ਤਾਂ ਗੱਲ ਹੈ ਵੀਰੇ।
ਤੇ ਵੱਡੀ ਗੱਲ ਆ। ਤੇ ਬਾਈ ਜਿਵੇਂ ਹੁਣ ਆਪਾਂ ਦੇਖਦੇ ਆ ਵੀ ਆਪਣੇ ਇੰਡੀਆ 'ਚ ਲਾ ਲਓ ਹਨਾ, ਪੰਜਾਬ 'ਚ ਲਾ ਲਓ, ਵੀ ਫੁੱਟਬਾਲ ਕਿਤੇ ਨਾ ਕਿਤੇ ਬਹੁਤ ਉਸ ਹਿਸਾਬ ਨਾਲ ਹਨਾ, ਜਿਵੇਂ ਬਾਹਰਲੀ ਗੇਮ ਆ ਉਹ ਜ਼ਿਆਦਾ ਉੱਪਰ ਆ ਹਾਈ, ਉਹਦਾ ਕੀ ਕਾਰਨ ਮੰਨਦੇ ਹੋ ਬਾਈ ਤੁਸੀਂ?
ਹਾਂ ਵੀਰੇ, ਹਾਂ। ਇਹ ਵੀਰੇ ਕੀ ਗੱਲ ਆ, ਕਿਉਂਕਿ ਯਾਰ ਉਧਰ ਦੀਆਂ ਸਰਕਾਰਾਂ ਲਾ ਲਾ ਹਨਾ, ਜਿਵੇਂ ਆਪਾਂ ਉਹ ਪਹਿਲਾਂ ਨਰਸਰੀ ਹੀ ਤਿਆਰ ਇਦਾਂ ਦੀ ਕਰਦੇ ਆ ਹਨਾ, ਵੀ ਪਲੇਅਰ ਨੂੰ ਉਹਨਾਂ ਨੇ ਜਿੱਥੇ ਤੱਕ ਪਹਿਲਾਂ ਤਾਂ ਉਹਨੇ ਬੱਚੇ ਦੀ ਸੋਚ ਦੇਖਣੀ ਆ ਵੀ ਇਹ ਕਿਹੜੀ ਚੀਜ਼ ਵੱਲ ਜ਼ਿਆਦਾ ਧਿਆਨ ਦੇ ਰਿਹਾ ਹਨਾ।
ਹੂੰ, ਸਹੀ ਆ ਬਾਈ,
ਫਿਰ ਉਹਨਾਂ ਨੇ ਇਹ ਚੀਜ਼ ਨੂੰ ਦੇਖਣਾ ਵੀ ਇਹ ਬੰਦੇ ਦੀ ਇਹਦੇ ਵਿੱਚ ਰੁਚੀ ਜ਼ਿਆਦਾ ਆ, ਫਿਰ ਉਹ ਬੰਦੇ ਨੂੰ ਉੱਦਾਂ ਦੀਆਂ ਅਕੈਡਮੀਆਂ ਦੇ ਵਿੱਚੋਂ ਤਿਆਰ ਕਰਕੇ ਸਹੂਲਤਾਂ ਦੇਣੀਆਂ, ਡਾਈਟ ਦੇਣੀ ਹਨਾ, ਉਹ ਚੀਜ਼ਾਂ ਬੰਦੇ ਨੂੰ ਬਹੁਤ ਉੱਪਰ ਲੈ ਜਾਂਦੀਆਂ ਨੇ।
ਬਿਲਕੁਲ ਜੀ, ਬਹੁਤ ਉੱਪਰ।
ਕਿਉਂਕਿ ਪ੍ਰੋਫੈਸ਼ਨਲ ਫੁੱਟਬਾਲ ਆਪਾਂ ਕਹਿ ਦਿੰਦੇ ਆ ਉਹਨੂੰ ਹਨਾ, ਕਿਉਂਕਿ ਗਰਾਊਂਡ ਦੇਣੇ, ਫਿਰ ਬਾਕੀ ਉਹ ਯਾਰ ਆਪਣੇ ਵਰਲਡ ਦੇ ਵਿੱਚ ਨਾ ਇੰਨੀ ਫੇਮਸ ਆ ਉਹ ਚੀਜ਼ਾਂ ਹਨਾ, ਫਿਰ ਉਹਦੇ ਨਾਲ ਬਹੁਤ ਫਰਕ ਪੈਂਦਾ।
ਹਾਂਜੀ ਹਾਂਜੀ, ਫੇਮਸ। ਹਾਂਜੀ ਹਾਂਜੀ।
ਕਿਉਂਕਿ ਆਪਣੇ ਚੱਲ ਚੰਗਾ ਯਾਰ ਏਰੀਏ ਦੇ ਹਿਸਾਬ ਨਾਲ ਹਰੇਕ ਗੇਮ ਖੇਡੀ ਜਾਂਦੀ ਆ, ਪਰ ਆਪਣੇ ਏਰੀਏ ਦੇ ਵਿੱਚ ਬਹੁਤ ਚੰਗੀ ਫੁੱਟਬਾਲ ਆ ਹਨਾ।
ਹੂੰ, ਖੇਡੀ ਜਾਂਦੀ ਹੈ ਬਹੁਤ। ਹਾਂ
ਬਸ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਪਲੇਅਰ ਪਏ ਨੇ ਵੀ ਜਿਹੜੇ ਆਪਾਂ ਨੂੰ ਵਧੀਆ ਆਪਾਂ ਨੂੰ ਰਿਜ਼ਲਟ ਦੇ ਰਹੇ ਨੇ ਹਨਾ।
ਵਧੀਆ, ਹਾਂ ਸਹੀ ਆ, ਸਹੀ।
ਹਾਂ।
ਜਾਣੀ ਮੇਨ ਕਾਰਨ ਇਹੀ ਆ, ਬਾਈ ਦੀ ਗੱਲ ਸਹੀ ਆ ਵੀ ਨਰਸਰੀ ਤੋਂ ਲੈ ਕੇ ਵੀ ਜਦੋਂ ਬੂਟਾ ਉੱਗਦਾ ਉਦੋਂ ਤੋਂ ਲੈ ਕੇ ਵੱਡਾ ਹੋਣ ਤੱਕ ਉਹਦੇ ਤੇ ਪੂਰਾ ਧਿਆਨ ਦਿੰਦੇ ਨੇ ਉਹ, ਤਾਂ ਜਾ ਕੇ ਅੱਜ ਜਿਵੇਂ ਪਲੇਅਰ ਹਨਾ, ਤਾਂ ਕਰਕੇ ਜ਼ਿਆਦਾ ਫਰਕ ਆ ਉਹਦਾ।
ਹਾਂ ਵੀਰੇ। ਹੂੰ। ਹਾਂ। ਹਾਂ ਵੀਰੇ, ਹਾਂ।
ਤੇ ਹੋਰ ਬਾਈ ਕੋਈ ਦਿਲ ਦੀ ਗੱਲ ਰਹਿ ਗਈ ਹੋਵੇ ਤੁਹਾਡੇ ਮਨ ਦੀ, ਦੱਸਣਾ ਚਾਹੁੰਦੇ ਹੋ?
ਨਾ ਵੀਰੇ, ਦਿਲ ਦੀ ਗੱਲ ਆਪਾਂ ਇਹੀ ਆ ਵੀ ਆਪਣੇ ਤਮੰਨਾ ਵੀ ਇੱਕ ਤਾਂ ਸਰਾਭੇ ਵਾਲਾ ਟੂਰਨਾਮੈਂਟ ਜਿੱਤਣਾ, ਇੱਕ ਆਪਣੀ ਟੀਮ ਨਾ, ਜਿਵੇਂ ਆਪਣੀ ਟੀਮ ਆਹ ਸਾਲ ਦੇ ਵਿੱਚ ਸੀਜ਼ਨ 'ਚ ਪ੍ਰੈਕਟਿਸ ਕਰੀ ਆ ਹਨਾ, ਵੀ ਆਪਣੇ ਜਿੰਨਾ ਵੀ ਹੋ ਸਕਦਾ ਆਪਣੇ ਪੰਜਾਬ ਦੇ ਜਿੰਨੇ ਵੀ ਕੱਪ ਖੇਡਦੇ ਆ ਵੀ ਵੱਧ ਤੋਂ ਵੱਧ ਝੋਲੀ ਪਾਈਏ ਹਨਾ।
ਹਾਂਜੀ, ਨਹੀਂ ਸਹੀ ਆ ਬਾਈ, ਜ਼ਰੂਰੀ ਆ, ਜ਼ਰੂਰੀ।
ਹਾਂ, ਕਿਉਂਕਿ ਯਾਰ ਆਪਾਂ ਕਿਉਂਕਿ ਨਵੇਂ ਮੁੰਡੇ ਉਨਾ ਹੀ ਟਾਈਮ ਆਪਣੇ ਨਾਲ ਜ਼ਿਆਦਾ ਜੁੜਨਗੇ ਜਦੋਂ ਆਪਣੀ ਟੀਮ ਦਾ ਰਿਜ਼ਲਟ ਚੰਗਾ ਆਊਗਾ ਹਨਾ।
ਰਿਜ਼ਲਟ ਚੰਗਾ, ਸਹੀ ਗੱਲ ਆ, ਸਹੀ ਗੱਲ ਆ।
ਹਾਂ।
ਨਹੀਂ ਹੁਣ ਤਾਂ ਬਾਈ ਵਧੀਆ ਆਪਣੇ ਪਿੰਡ ਦਾ ਲਾਉਂਦੀ ਆ ਹਨਾ, ਵਧੀਆ ਨੰਬਰ ਵੀ ਲਾਉਂਦੀ ਆ, ਉਦੋਂ ਜਿਵੇਂ ਨੰਗਲ ਕਲਾਂ ਵੀ ਵਧੀਆ ਲਾਇਆ ਹਨਾ।
ਹਾਂ। ਹਾਂ। ਕਾਸੀ ਵੀਰੇ।
ਹਾਂ, ਹੋਰ ਹੁਣ ਅੱਜ ਜਾਣਾ ਮੈਚ ਲਾਉਣ?
ਅੱਜ ਭੁੱਟੇ ਆ ਵੀਰੇ ਆਪਣਾ।
ਅੱਜ ਭੁੱਟੇ।
ਹਾਂ, ਕਿਉਂਕਿ ਪਿਛਲੇ ਹਫ਼ਤੇ ਲਗਾਤਾਰ ਹੀ 15 ਦਿਨ ਹੋ ਗਏ, ਪਹਿਲਾਂ ਖਾਸੀ ਖੇਡਦੇ ਸੀ, ਉੱਥੋਂ ਵੀ ਆਪਾਂ ਨਾਮ ਚੰਗਾ ਸੀਗਾ, ਉੱਥੋਂ ਵੀ ਵਿਨ ਕੀਤਾ, ਤਾਂ ਫਿਰ ਨੰਗਲ ਮਾਨਸੇ, ਤਾਂ ਹੁਣ ਵੀਰੇ ਚੱਲ ਆਪਣਾ ਭੁੱਟੇ ਅੱਜ ਕੁਆਟਰ ਫਾਈਨਲ ਮੈਚ ਆ ਹਨਾ, ਚੱਲ ਬਾਕੀ ਮਹਾਰਾਜ ਦੀ ਦੇਣ ਆ ਹਨਾ।
ਹਾਂਜੀ, ਨੰਗਲ ਮਾਨ। ਹੂੰ, ਬਾਬਾ ਕਰੋ ਮਿਹਰ ਹਨਾ।
ਹਾਂ।
ਲਓ ਵੀ ਮਿੱਤਰੋ, ਗੱਲਬਾਤ ਹੋਈ ਬਾਈ ਨਾਲ, ਸਾਰੀਆਂ ਗੱਲਾਂ ਬਾਤਾਂ ਬਾਈ ਨੇ ਸਾਂਝੀਆਂ ਕਰੀਆਂ ਹਨਾ।
ਹਾਂ ਵੀਰੇ, ਸਹੀ ਗੱਲ।
ਤੇ ਫੁੱਟਬਾਲ ਵਾਲੇ ਜਿੰਨੇ ਵੀ ਮੇਰੇ ਵੀਰ ਭਰਾ ਨੇ, ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੱਲਬਾਤ ਜੇ ਚੰਗੀ ਲੱਗੀ, ਜਿਵੇਂ ਵੀ ਲੱਗੀ, ਕਮੈਂਟ ਕਰਿਓ ਹਨਾ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ, ਬਾਈ ਨੇ ਮੈਚ ਖੇਡਣ ਜਾਣਾ ਸੀ, ਬਾਈ ਕਹਿੰਦਾ ਵੀ ਮੈਂ ਆਉਣਾ ਵੀ ਕੰਮ ਤੋਂ, ਬਾਈ ਹਾਫ ਡੇ ਲੈ ਕੇ ਆਇਆ ਕੰਮ ਤੋਂ, ਕੰਮ ਤੋਂ ਆ ਕੇ ਆਉਣ ਸਾਰ ਅਸੀਂ ਵੀਡੀਓ ਬਣਾਈ।
ਹਾਂ ਵੀਰੇ। ਨਹੀਂ ਵੀਰੇ, ਚੱਲ ਆਪਾਂ
ਤੇ ਹੁਣ ਬਾਈ ਨੇ ਪਹਿਲਾਂ ਭੁੱਟੇ ਜਾਣਾ, ਫਿਰ ਕਮਾਲਪੁਰੇ ਮੈਚ ਚੱਲਦੇ ਨੇ ਉੱਥੇ। ਵੱਡੀ ਗੱਲ ਆ ਬਾਈ ਮੰਨੂ ਬਾਈ, ਧੰਨਵਾਦ ਬਹੁਤ ਬਹੁਤ।
ਨਾ ਵੀਰੇ, ਧੰਨਵਾਦ ਤੁਹਾਡਾ ਵੀ ਮਾਣ ਵੀਰੇ। ਹਾਂ।
ਵੀਡੀਓ ਬਾਈ ਚੰਗੀ ਲੱਗੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਹਾਂ।